ਕਰਮਜੀਤ, ਤੁਹਾਨੂੰ ਇੱਕ ਚੰਗੇ ਆਈਏਐਸ ਮਿਲ ਜਾਣਗੇ, ਚੰਗੇ ਪੀਸੀਐਸ ਮਿਲ ਜਾਣਗੇ, ਚੰਗੇ ਆਈਪੀਐਸ ਮਿਲ ਜਾਣਗੇ, ਚੰਗੇ ਵਕੀਲ ਮਿਲਣਗੇ, ਚੰਗੇ ਜੱਜ ਮਿਲ ਜਾਣਗੇ, ਚੰਗੇ ਡਾਕਟਰ ਵੀ ਮਿਲ ਜਾਣਗੇ ਔਰ ਚੰਗੇ ਤੁਹਾਨੂੰ ਅਧਿਆਪਕ ਮਿਲਣਗੇ, ਚੰਗੇ ਪ੍ਰੋਫੈਸਰ ਮਿਲ ਜਾਣਗੇ, ਚੰਗੇ ਸ਼ਾਇਦ ਰਾਜਨੇਤਾ ਵੀ ਮਿਲ ਜਾਣਗੇ, ਲੇਕਿਨ ਚੰਗੇ ਇਨਸਾਨ ਨਹੀਂ ਮਿਲਦੇ।
ਹੂੰ ਹੂੰ ਚੰਗਾ ਨਾਗਰਿਕ ਕਦੀ ਕਦੀ ਕੋਈ ਕੋਈ ਹੁੰਦਾ ਨਾ। ਹੂੰ
ਬੇਸ਼ੱਕ ਰਾਜਨੀਤੀ ਹੋਣ ਤੋਂ ਬਾਅਦ ਇਹਦੇ ਵਿੱਚ ਤਰੇੜ ਪੈ ਗਈ ਕਿ ਜਗਾੜੂ ਅਵਾਰਡ ਬਹੁਤ ਆ ਗਏ।
ਹੂੰ
ਉਹ ਅਵਾਰਡ ਆ ਗਏ ਆ ਜਿਹੜੇ ਅਵਾਰਡ ਦੇ ਕਾਬਿਲ ਨਹੀਂ, ਤੇ ਉਹਨਾਂ ਲੋਕਾਂ ਨੂੰ ਵੀ ਅਵਾਰਡ ਨਹੀਂ ਮਿਲੇ ਜਿਹੜੇ ਕਾਬਿਲ ਸੀਗੇ, ਹਨਾ, ਨਹੀਂ ਮਿਲਦੇ ਕਿਉਂਕਿ ਉਹਨਾਂ ਦੀ ਸਿਆਸੀ ਪਹੁੰਚ ਨਹੀਂ ਹੁੰਦੀ, ਦਫ਼ਤਰੀ ਪਹੁੰਚ ਨਹੀਂ ਹੁੰਦੀ।
ਪਿੱਛੇ ਰਹਿ ਗਏ ਉਹ, ਹਨਾ? ਹੂੰ ਹੂੰ
ਜੇ ਉਹ ਸਪੈਸ਼ਲ ਅਵਾਰਡ ਹੈਗਾ ਕਿ ਉਹ ਜਿਹੜਾ ਸਟੇਟ ਅਵਾਰਡ ਜਿਹੜਾ ਮੇਨ ਮਿਲਿਆ ਉਹਦੇ ਨਾਲੋਂ ਬੈਟਰ।
ਹਾਂਜੀ
ਇੱਕ ਆਦਮੀ ਨੇ ਪੰਦਰਾਂ ਸਾਲ ਤੋਂ ਬਾਅਦ ਅਵਾਰਡ ਦੇ ਕਾਬਿਲ ਹੋਇਆ, ਇੱਕ ਤਿੰਨ ਸਾਲ ਬਾਅਦ ਹੋ ਰਿਹਾ।
ਹੂੰ
ਕੀ ਜਿਹੜੇ ਅਵਾਰਡ ਦੀ ਉਹ ਕੈਟਾਗਰੀ ਨੂੰ ਤੁਸੀਂ ਇੱਕ ਕਿਹੜੇ ਪਾਸੇ ਵੰਡਿਆ ਵਾ? ਪਹਿਲੇ ਕਾਲਮ 'ਚ ਲਿਖਿਆ ਸੀ ਵੀ ਉਸ ਅਧਿਆਪਕ ਦੇ ਨੰਬਰ ਇੰਨੇ ਲੱਗਣੇ ਹੈਗੇ ਜਿਹਦੇ ਆਪਣੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਆ, ਹਨਾ।
ਹੂੰ ਸਰਕਾਰੀ ਸਕੂਲ ਚ ਪੜ੍ਹਦੇ ਹੋ। ਹੂੰ ਜੀ।
ਇਹ ਇਕਹੱਤਰਾਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਣਗੇ।
ਕਿਸੇ ਦੇ ਹੋਣਗੇ, ਹਨਾ?
ਮਤਲਬ ਜਦੋਂ ਸਾਡੇ ਅਧਿਆਪਕ ਦੀ ਕਹਿਣੀ ਤੇ ਕਰਨੀ 'ਚ ਫਰਕ ਆ, ਫਿਰ ਉਹ ਅਵਾਰਡ ਦੇ ਵੀ ਕਾਬਿਲ ਨਹੀਂ।
ਹੂੰ ਹੂੰ ਹੂੰ
ਹੁਣ ਜਦੋਂ ਕਿਸੇ ਭਗਵੰਤ ਮਾਨ ਸਾਹਿਬ ਜਿਨ੍ਹਾਂ ਨੇ ਮੁਹੱਲਾ ਕਲੀਨਿਕ ਖੋਲ੍ਹੇ ਆ, ਜਦੋਂ ਕਿਤੇ ਬਿਮਾਰ ਹੁੰਦੇ ਫੋਟੋਸ ਜਾਂਦੇ ਆ, ਉਹ ਕਹਿੰਦਾ ਅੱਗੇ ਮੁਹੱਲਾ ਕਲੀਨਿਕ ਹੈ ਨਹੀਂ ਸੀ।
ਹੂੰ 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 ਸਰਕਾਰ ਨੂੰ ਇਹਨਾਂ ਅਵਾਰਡੀਆਂ ਨੂੰ ਭਵਿੱਖ ਦੇ ਵਿੱਚ ਵੀ ਸਮਰਪਿਤ ਭਾਵ ਦੇ ਨਾਲ ਸਨਮਾਨ ਦੇਣ ਤੋਂ ਇਲਾਵਾ ਵਿਭਾਗੀ ਨੀਤੀਆਂ ਨੂੰ ਇਕਸਾਰ ਕਰਨ ਦੀ ਲੋੜ ਹੈ।
ਰਾਜਾ ਤੇ ਰੰਕ ਇੱਕੋ ਟੇਬਲ ਤੇ ਬਹਿ ਕੇ ਪੜ੍ਹਨ, ਇੱਕ ਡੈਸਕ ਤੇ ਬਹਿ ਕੇ ਪੜ੍ਹਨ।
ਹੂੰ ਹੂੰ
ਇਹ ਨਹੀਂ ਗਾ ਕਿ ਇਹ ਅਮੀਰਾਂ ਦੇ ਸਕੂਲ ਆ ਮਹਿੰਗੇ, ਜਿੱਥੇ ਸਰਕਾਰੀ ਗਰੀਬਾਂ ਦੇ ਸਕੂਲ ਆ, ਤੇ ਉਹ ਗਰੀਬਾਂ ਨੂੰ ਪੁੱਛਦਾ ਕੋਈ ਨਹੀਂ ਕਰਕੇ ਉੱਥੇ ਅਧਿਆਪਕ ਵੀ ਹੈ ਨਹੀਂ ਤੁਹਾਡੇ, ਉਹਨਾਂ ਨੂੰ ਪੜ੍ਹਾਉਣ ਵਾਲੇ ਹੈ ਨਹੀਂ।
ਹੂੰ ਜੀ ਹੂੰ ਬਿਲਕੁਲ, ਉੱਥੇ ਅਧਿਆਪਕਾਂ ਦੀ ਘਾਟ ਰਹਿੰਦੀ।
ਇਹ ਸਕੂਲਾਂ 'ਚ ਇਹ ਵੀ ਚੱਲਦਾ, ਜਦੋਂ ਨਾ ਐਲੀਮੈਂਟਰੀ ਤੇ ਪ੍ਰਾਇਮਰੀ ਇਕੱਠੇ ਕੀਤੇ ਆ, ਤੇ ਉਹ ਐਲੀਮੈਂਟਰੀ ਵਾਲੇ ਤੇ ਪ੍ਰਾਇਮਰੀ ਵਾਲੇ ਜਿਹੜੇ ਦੂਜੇ ਮਿਡਲ ਵਾਲੇ ਇਕੱਠੇ ਹੋਏ, ਉਹ ਪ੍ਰੇਅਰ ਨਹੀਂ ਇਕੱਠੇ ਕਰਦੇ ਸੀ, ਨਹੀਂ ਸਾਡੀ ਵੱਖਰੀ ਸਾਡੀ ਵੱਖਰੀ ਹੈ।
ਹਾਂਜੀ ਜੀ ਹੂੰ ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ R P D twenty four T V ਤੇ। ਤੇ ਦੋਸਤੋ, ਮੈਂ ਕਰਮ ਸੋਢੀ ਤੇ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰਾਂਗੇ ਪੰਜਾਬ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਅਕਤੂਬਰ ਦੇ ਵਿੱਚ ਆਈ ਵਿਨਾਸ਼ਕਾਰੀ ਹੜ੍ਹਾਂ ਨੇ ਜਿੱਥੇ ਜਾਨ ਮਾਲ ਦਾ ਵੱਡਾ ਨੁਕਸਾਨ ਕੀਤਾ ਤੇ ਉੱਥੇ ਹੀ ਸਮਾਜ ਦੇ ਮੁੱਖ ਥੰਮਾਂ ਦੇ ਵਿੱਚੋਂ ਇੱਕ ਥੰਮ ਸਿੱਖਿਆ, ਉਸ ਨੂੰ ਵੀ ਬਹੁਤ ਪ੍ਰਭਾਵਿਤ ਕੀਤਾ। ਇਸ ਮੁਸੀਬਤ ਦੇ ਬਾਵਜੂਦ ਪੰਜਾਬ ਸਰਕਾਰ ਨੇ ਆ ਬੀਤੇ ਪੰਜ ਅਕਤੂਬਰ ਨੂੰ ਵਿਸ਼ਵ ਅਧਿਆਪਕ ਦਿਵਸ ਦੇ ਮੌਕੇ ਦੇ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਵਿਸ਼ੇਸ਼ ਸਮਾਰੋਹ ਦੇ ਵਿੱਚ ਇਕਹੱਤਰ ਅਧਿਆਪਕਾਂ ਨੂੰ ਕਰਮਯੋਗੀ ਅਵਾਰਡ ਸਮੇਤ ਰਾਜ ਪੁਰਸਕਾਰਾਂ ਦੇ ਨਾਲ ਸਨਮਾਨਿਤ ਕੀਤਾ। ਇਹ ਪੁਰਸਕਾਰ ਜੋ ਪ੍ਰਾਇਮਰੀ ਤੋਂ ਸੀਨੀਅਰ ਸੈਕੰਡਰੀ ਪੱਧਰ ਤੱਕ ਦੇ ਅਧਿਆਪਕਾਂ ਨੂੰ ਉਹਨਾਂ ਦੀ ਸਮਰਪਿਤ ਸੇਵਾ, ਨਵੀਨਤਾ ਅਤੇ ਸਮਾਜਿਕ ਯੋਗਦਾਨ ਦੇ ਲਈ ਦਿੱਤੇ ਗਏ। ਸੂਬੇ ਦੀ ਸਿੱਖਿਆ ਪ੍ਰਣਾਲੀ ਨੂੰ ਮਜ਼ਬੂਤ ਕਰਨ ਦੇ ਲਈ ਅਤੇ ਅਧਿਆਪਕਾਂ ਦੀ ਹੌਸਲਾ ਅਫਜ਼ਾਈ ਕਰਨ ਦੀ ਆਮ ਆਦਮੀ ਪਾਰਟੀ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦੇ ਨੇ।
ਪਰ ਸਵਾਲ ਇੱਥੇ ਇਹ ਉੱਠਦਾ ਹੈ ਕਿ ਕੀ ਸਰਕਾਰ ਇਸ ਸਮਰਪਿਤ ਭਾਵਨਾ ਨੂੰ ਬਰਕਰਾਰ ਰੱਖਦਿਆਂ ਹੋਇਆਂ ਭਵਿੱਖ ਦੇ ਵਿੱਚ ਵੀ ਅਧਿਆਪਕਾਂ ਨੂੰ ਨਿਰੰਤਰ ਮਾਣ ਸਨਮਾਨ ਅਤੇ ਸਹੂਲਤਾਂ ਪ੍ਰਦਾਨ ਕਰੇਗੀ ਜਾਂ ਫਿਰ ਨਹੀਂ, ਜਾਂ ਫਿਰ ਇਹ ਸਿਰਫ ਇੱਕ ਇਹ ਸਮੇਂ ਦੀ ਹੀ ਪਹਿਲ ਕਦਮੀ ਹੈ? ਇਸ ਵਿਸ਼ੇ ਨੂੰ ਵਿਸਥਾਰ ਦੇ ਨਾਲ ਸਮਝਾਂਗੇ ਤੇ ਵਿਸਥਾਰ ਦੇ ਨਾਲ ਇਸ ਤੇ ਆਪਾਂ ਜਾਣਕਾਰੀ ਲਵਾਂਗੇ। ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੈੜਾ ਦੇ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੈੜਾ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ ਰਾਜ।
ਸੋ ਬਿਲਕੁਲ ਖੈੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਪੰਜ ਸਤੰਬਰ ਨੂੰ ਮਨਾਇਆ ਜਾਣ ਵਾਲਾ ਰਾਸ਼ਟਰੀ ਅਧਿਆਪਕ ਦਿਵਸ ਹੁਣ ਸਰਕਾਰ ਨੇ ਪੰਜ ਅਕਤੂਬਰ ਨੂੰ ਵਿਸ਼ਵ ਅਧਿਆਪਕ ਦਿਵਸ ਨੂੰ ਸਮਰਪਿਤ ਸੂਬੇ ਦੇ ਇਕਹੱਤਰ ਅਧਿਆਪਕਾਂ ਨੂੰ ਰਾਜ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਹੈ। ਕੀ ਸਰਕਾਰ ਸਮਰਪਿਤ ਭਾਵਨਾਵਾਂ ਦੇ ਨਾਲ ਕਰਮਯੋਗੀ ਅਵਾਰਡੀਜ਼ ਅਧਿਆਪਕਾਂ ਨੂੰ ਭਵਿੱਖ ਦੇ ਵਿੱਚ ਵੀ ਮਾਨ ਸਨਮਾਨ ਦੇਵੇਗੀ? ਕੀ ਲੱਗਦਾ ਹੈ ਤੁਹਾਨੂੰ?
ਹੂੰ ਅੱਛਾ, ਗੱਲ ਹੈਗੀ ਆ ਕਿ ਸਾਡੇ ਪੰਜਾਬ ਦੇ ਪੂਰੇ ਭਾਰਤ ਦੇ ਵਿੱਚ ਪੰਜ ਸਤੰਬਰ ਨੂੰ ਰਾਸ਼ਟਰੀ ਦਿਵਸ ਹੁੰਦਾ ਅਧਿਆਪਕ ਦਿਵਸ।
ਹਾਂਜੀ।
ਸਾਡੇ ਰਾਸ਼ਟਰਪਤੀ ਡਾਕਟਰ ਰਾਧਾ ਕ੍ਰਿਸ਼ਨ ਸਰਵਪੱਲੀ ਦੇ ਜਨਮ ਦਿਨ ਨੂੰ ਮਨਾਇਆ ਜਾਂਦਾ ਪੰਜ ਸਤੰਬਰ।
ਹੂੰ
ਪੰਜ ਸਤੰਬਰ ਉਹਨਾਂ ਦੀ ਜਨਮ ਤਰੀਕ ਹੈਗੀ ਆ ਤੇ ਉਹਨਾਂ ਨੇ ਆਪਣੀ ਜਨਮ ਤਰੀਕ ਦੇਸ਼ ਦੇ ਨਿਰਮਾਤਾ ਅਧਿਆਪਕਾਂ ਨੂੰ ਸਮਰਪਿਤ ਕੀਤੀ ਵੀ ਜਿਹੜੇ ਦੇਸ਼ ਦੇ ਨਿਰਮਾਤਾ ਹੈਗੇ ਆ, ਜਿਹੜੇ ਕੌਮ ਦੇ ਨਿਰਮਾਤਾ ਹੈਗੇ ਆ, ਜਿਨ੍ਹਾਂ ਨੇ ਕੌਮ ਦੀ ਸਿਰਜਣਾ ਕਰਨੀ ਹੈਗੀ ਆ, ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਮੱਥਿਆਂ ਵਿੱਚ ਸੁਪਨੇ ਬੀਜਣੇ ਹੈਗੇ ਆ, ਜੇ ਅਸੀਂ ਉਹਨਾਂ ਨੂੰ ਸਤਿਕਾਰ ਨਹੀਂ ਦੇਵਾਂਗੇ, ਜੇ ਉਹਨਾਂ ਦਾ ਸਨਮਾਨ ਨਹੀਂ ਕਰਾਂਗੇ ਜਿਹੜਾ ਸਮਰਪਿਤ ਕੰਮ ਕਰਦੇ ਹੈਗੇ ਆ, ਤੇ ਫਿਰ ਦੇਸ਼ ਤਰੱਕੀ ਨਹੀਂ ਕਰੂਗਾ।
ਹੂੰ ਹੂੰ ਹੂੰ
ਕਿਉਂਕਿ ਜਿਹੜੀ ਸਭ ਤੋਂ ਵੱਡੀ ਜਿਹੜੀ ਨਾ ਉਤਪਾਦਨ ਹੁੰਦਾ ਉਹ ਵਿਦਿਆਰਥੀ ਉਤਪਾਦਨ ਹੈਗਾ ਕਿ ਤੁਸੀਂ ਸਮਾਜ ਲਈ ਕਿੰਨਾ ਵਧੀਆ ਵਿਦਿਆਰਥੀ ਦਾ ਕਿੰਨਾ ਨਾਗਰਿਕ ਵਧੀਆ ਦੇ ਰਹੇ ਆ।
ਹੂੰ ਸਹੀ ਗੱਲ ਹੈ ਜੀ।
ਤੁਹਾਨੂੰ ਨਾ ਕਰਮਜੀਤ, ਤੁਹਾਨੂੰ ਇੱਕ ਚੰਗੇ I S ਮਿਲ ਜਾਣਗੇ, ਚੰਗੇ ਪੀਸੀਐਸ ਮਿਲ ਜਾਣਗੇ, ਚੰਗੇ ਆਈ ਪੀ ਐਸ ਮਿਲ ਜਾਣਗੇ, ਚੰਗੇ ਵਕੀਲ ਮਿਲਣਗੇ, ਚੰਗੇ ਜੱਜ ਮਿਲ ਜਾਣਗੇ, ਚੰਗੇ ਡਾਕਟਰ ਵੀ ਮਿਲ ਜਾਣਗੇ, ਔਰ ਚੰਗੇ ਤੁਹਾਨੂੰ ਅਧਿਆਪਕ ਮਿਲਣਗੇ, ਚੰਗੇ ਪ੍ਰੋਫੈਸਰ ਮਿਲ ਜਾਣਗੇ, ਚੰਗੇ ਸ਼ਾਇਦ ਰਾਜਨੇਤਾ ਵੀ ਮਿਲ ਜਾਣ, ਸ਼ਾਇਦ ਸ਼ਬਦ ਪਾਇਆ ਮੈਂ, ਲੇਕਿਨ ਚੰਗੇ ਇਨਸਾਨ ਨਹੀਂ ਮਿਲਦੇ।
ਹੂੰ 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 ਚੰਗਾ ਨਾਗਰਿਕ ਕਦੀ ਕਦੀ ਕੋਈ ਕੋਈ ਹੁੰਦਾ ਨਾ।
ਤੁਸੀਂ ਮੈਂ ਦੇਖਿਆ ਕਿ ਇਹ ਜਿਹੜੀਆਂ ਆਬਾਦੀਆਂ ਦੇ ਹੋਣ ਦੇ ਬਾਵਜੂਦ ਵੀ, ਸਟਾਰਾਂ ਨਾਲ ਮੋਢੇ ਭਰੇ ਹੋਣ ਦੇ ਬਾਵਜੂਦ ਵੀ ਉਹਨਾਂ ਵਿੱਚ ਇਨਸਾਨੀਅਤ ਨਹੀਂ ਹੁੰਦੀ।
ਹੂੰ ਹੂੰ ਸਹੀ ਗੱਲ ਹੈ ਜੀ।
ਇਨਸਾਨੀਅਤ ਉਜਾਗਰ ਕਦੋਂ ਹੋਣੀ ਆ? ਜਦੋਂ ਉਹ ਕਿਸੇ ਚੰਗੇ ਕਰਮਯੋਗੀ ਅਧਿਆਪਕਾਂ ਦੇ ਚਰਨਾਂ 'ਚ ਬੈਠ ਕੇ ਉਹ ਜੀਵਨ ਦੀਆਂ ਕਦਰਾਂ ਕੀਮਤਾਂ ਨੂੰ ਸਿੱਖਿਆ, ਜਾਂ ਉਸ ਜਿਹੜੀ ਸ਼੍ਰੇਸ਼ਟ ਮਾਂ ਜਿਹਨੇ ਨੌ ਮਹੀਨੇ ਗਰਭ 'ਚ ਰੱਖਣ ਤੋਂ ਬਾਅਦ ਵੀ ਉਹਨੂੰ ਜ਼ਿੰਦਗੀ ਦੇ ਉਹ ਸਬਕ ਦਿੱਤੇ ਹੈਗੇ ਆ, ਹਨਾ, ਜਿਹਦੇ ਰਾਹਾਂ 'ਚ ਕਿਤੇ ਕੰਡੇ ਹੀ ਨਹੀਂ ਹੁੰਦੇ, ਫੁੱਲ ਹੀ ਖਿੜਦੇ।
ਹੂੰ ਬਿਲਕੁਲ। ਹੂੰ ਹੂੰ
ਹੁਣ ਉਹ ਜਿਹੜੀਆਂ ਸਮਾਜਿਕ ਕਦਰਾਂ ਕੀਮਤਾਂ ਨੇ, ਜੀਵਨ ਦੀਆਂ ਕਦਰਾਂ ਕੀਮਤਾਂ ਜਿਹਦੇ ਨਾਲ ਮਨੁੱਖ ਮਨੁੱਖ ਲੱਗੇ, ਮਨੁੱਖ ਵਿੱਚ ਮਨੁੱਖਤਾ ਜਾਗਦੀ ਹੋਵੇ, ਅਸੀਂ ਉਹ ਕਦੋਂ ਪੈਦਾ ਕਰਨਾ ਹੈਗਾ?
ਹੂੰ
ਜਦੋਂ ਉਹ ਪੈਦਾ ਹੁੰਦਾ ਨਾ, ਉਦੋਂ ਇੱਕ ਅਧਿਆਪਕ ਦਾ ਸਿਰ ਉੱਚਾ ਹੁੰਦਾ, ਉਹ ਵੱਡਾ ਉਤਪਾਦਨ ਉਹਦਾ ਹੋਊਗਾ।
ਹੂੰ
ਕਿਸੇ ਵੀ ਅਧਿਆਪਕ ਦੀ ਪ੍ਰਾਪਤੀ ਇਹ ਨਹੀਂ ਕਿ ਉਹਨੇ I S ਕਿੰਨੇ ਪੈਦਾ ਕੀਤੇ ਤੇ ਆਈ ਪੀ ਐਸ ਕਿੰਨੇ ਪੈਦਾ ਕੀਤੇ, it doesn't matter.
ਹੂੰ
ਕਿਸੇ ਵੀ ਅਧਿਆਪਕ ਦੀ ਪ੍ਰਾਪਤੀ ਹੈ ਜੋ ਸਾਡੇ ਪਿਛਲੇ ਗੁਰੂਕੁਲ ਤੋਂ ਚੱਲਦੀ ਆ ਰਹੀ ਹੈ, ਅਸੀਂ ਸ਼੍ਰੇਸ਼ਟ ਮਨੁੱਖ ਕਿੰਨੇ ਪੈਦਾ ਕੀਤੇ,
ਹਾਂਜੀ।
ਅਸੀਂ ਸ਼੍ਰੇਸ਼ਟਤਮ ਕਿੰਨੇ ਪੈਦਾ ਕੀਤੇ, ਹਨਾ।
ਹੂੰ
ਜਦੋਂ ਸਾਡੀ ਇਹ ਭੁਲੇਖਾ ਦੂਰ ਹੋ ਜਾਂਦਾ ਨਾ, ਫਿਰ ਉਹ ਫਿਰ ਕਮਾਲ ਦੀ।
ਹੂੰ ਹੂੰ
ਹੁਣ ਪੰਜ ਸਤੰਬਰ ਨੂੰ ਮਨਾਇਆ ਜਾਂਦਾ ਸੀ, ਉਹਨਾਂ ਅਧਿਆਪਕਾਂ ਨੂੰ ਇਹ ਇੱਕ ਰੱਖਿਆ ਸੀਗਾ ਇਹਨਾਂ ਨੇ ਮਾਪਦੰਡ ਵੀ ਤੁਸੀਂ ਉਹੀ ਅਧਿਆਪਕ ਲਿਆਉਣੇ ਆ ਵੀ ਜਿਨ੍ਹਾਂ ਨੇ ਵਾਕਿਆ ਹੀ, ਜਿੱਦਾਂ ਤੁਸੀਂ ਗੱਲ ਆਖੀ ਹੈ, ਜਿਨ੍ਹਾਂ ਨੇ ਸਿੱਖਿਆ ਦੇ ਖੇਤਰ ਵਿੱਚ ਤੇ ਸਮਾਜਿਕ ਚੇਤਨਾ ਦੇ ਵਿੱਚ ਜਿਹੜੇ ਵਡਮੁੱਲਾ ਯੋਗਦਾਨ ਪਾਇਆ, ਕਰਮ ਯੋਗੀਆਂ ਵਾਂਗ ਸਮਰਪਿਤ ਰਹੇ, ਹਨਾ, ਉਹਨਾਂ ਸਨਮਾਨ ਬਣਦਾ।
ਹੂੰ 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 ਹਾਂਜੀ ਜੀ। ਹੂੰ ਹੂੰ
ਹੁਣ ਬੇਸ਼ੱਕ ਬੇਸ਼ੱਕ ਰਾਜਨੀਤੀ ਹੋਣ ਤੋਂ ਬਾਅਦ ਇਹਦੇ ਵਿੱਚ ਤਰੇੜ ਪੈ ਗਈ ਕਿ ਜਗਾੜੂ ਅਵਾਰਡ ਬਹੁਤ ਆ ਗਏ।
ਹੂੰ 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 ਜੀ।
ਠੀਕ ਹੈ, ਉਹ ਅਵਾਰਡ ਆ ਗਏ ਆ ਜਿਹੜੇ ਅਵਾਰਡ ਦੇ ਕਾਬਿਲ ਨਹੀਂ ਸੀ, ਤੇ ਉਹਨਾਂ ਲੋਕਾਂ ਨੂੰ ਵੀ ਅਵਾਰਡ ਨਹੀਂ ਮਿਲੇ ਜਿਹੜੇ ਕਾਬਿਲ ਸੀਗੇ, ਜਿਹੜੇ ਉਹ ਅਵਾਰਡ ਤੋਂ ਵੀ ਉੱਚੇ ਸੀਗੇ,
ਹੂੰ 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 ਪਿੱਛੇ ਰਹਿ ਗਏ ਉਹ, ਹਨਾ?
ਹਨਾ, ਨਹੀਂ ਮਿਲਦੇ ਕਿਉਂਕਿ ਉਹਨਾਂ ਦੀ ਜਿਹੜੀ ਹੈਗੀ ਆ ਸਿਆਸੀ ਪਹੁੰਚ ਨਹੀਂ ਹੁੰਦੀ, ਦਫ਼ਤਰੀ ਪਹੁੰਚ ਨਹੀਂ ਹੁੰਦੀ, ਦਫ਼ਤਰਾਂ ਦੇ ਵਿੱਚ ਉਹਨਾਂ ਦੀ ਉਹ ਨਹੀਂ ਹੁੰਦੀ, ਚਮਚਾਗਿਰੀ ਨਹੀਂ ਹੁੰਦੀ ਜਾਂ ਹੋਰ ਜੁਗਾੜਬੰਦੀ ਤਾਂ ਕਿਤੇ ਵੀ ਬਾਈ ਹੁੱਕ ਐਂਡ ਕਰੁੱਕ।
ਹੂੰ ਹੂੰ ਹਾਂਜੀ। ਹੂੰ ਹੂੰ ਜੀ ਜੀ ਜੀ।
ਹੁਣ ਪੰਜ ਸਤੰਬਰ ਨੂੰ ਮਨਾਇਆ ਜਾਣ ਵਾਲਾ ਜਿਹੜਾ ਸੀਗਾ ਦਿਵਸ ਸੀਗਾ, ਨਹੀਂ ਮਨਾਇਆ ਕਿਉਂਕਿ ਸਤੰਬਰ ਦੇ ਹੜ੍ਹ ਬਹੁਤ ਆ ਗਏ, ਕਿਉਂਕਿ ਇਹ ਕਿ ਬਾਰਿਸ਼ਾਂ ਬਹੁਤ ਹੋਈਆਂ, ਹੜ੍ਹ ਵੀ ਮਤਲਬ ਪੰਜਾਬ ਦੇ ਮਤਲਬ ਸੰਤਾਲੀ ਸਾਲ ਬਾਅਦ ਪਾਣੀ ਮੀਂਹ ਆਇਆ, ਅਕਤੂਬਰ 'ਚ ਹੁਣ ਮੀਂਹ ਪਿਆ, ਇਹ ਸੱਤਰ ਬਹੱਤਰ ਸਾਲ ਦਾ ਰਿਕਾਰਡ ਤੋੜਿਆ।
ਹੂੰ ਹੂੰ ਹਾਂਜੀ।
ਇੰਨੇ ਹੜ੍ਹ ਆਏ, ਇੰਨੀ ਬਰਬਾਦੀ ਆਈ ਤੇ ਉਹਨਾਂ ਦਿਨਾਂ ਜਸ਼ਨ ਨਹੀਂ ਮਨਾਏ ਜਾ ਸਕਦੇ।
ਹੂੰ
ਜਦੋਂ ਤੇਈ ਸੌ ਚੌਵੀ ਸੌ ਸਕੂਲ ਹੀ ਤੁਹਾਡਾ ਘਿਰਿਆ ਹੋਵੇ ਤੇ ਉਦੋਂ ਉੱਥੋਂ ਦੇ ਅਧਿਆਪਕਾਂ ਨੂੰ ਕਿੱਦਾਂ ਚੱਕੋਗੇ?
ਹੂੰ ਜੀ ਜੀ ਜੀ। ਹੂੰ
ਬੇਸ਼ੱਕ ਉਹਨਾਂ ਜ਼ਿਲ੍ਹਿਆਂ ਚੋਂ ਅਧਿਆਪਕ ਇੰਨੇ ਨਹੀਂ ਮੂਹਰੇ ਆਏ ਇਸ ਇਕਹੱਤਰ ਅਵਾਰਡਾਂ ਦੇ ਵਿੱਚ।
ਹੂੰ
ਤੇ ਮੈਂ ਵੀ ਦੇਖਿਆ ਹੈਗਾ ਕਿ ਜਿਨ੍ਹਾਂ 'ਚ ਹੜ੍ਹ ਵਾਲੇ ਇਲਾਕੇ ਆ ਉੱਥੋਂ ਅਧਿਆਪਕਾਂ ਨੂੰ ਲਿਆ ਵੀ ਨਹੀਂ ਗਿਆ ਜ਼ਿਆਦਾ।
ਹੂੰ ਹੂੰ ਹੂੰ
ਸ਼ਾਇਦ ਇਹਨਾਂ ਨੇ ਇੱਕ ਨਾ ਜਿਹੜੀ ਲਿਸਟ ਬਣਾਈ ਆ, ਉਹਨਾਂ ਨੇ ਸਟੇਟ ਪੱਧਰ ਦੀ ਬਣਾਈ ਹੈ, ਅੱਗੇ ਡਿਸਟ੍ਰਿਕਟ ਪੱਧਰ ਦੀ ਹੁੰਦੀ ਸੀ ਵੀ ਇੰਨੇ ਕੋਟਾ ਜ਼ਿਲ੍ਹਿਆਂ ਦਾ ਹੈਗਾ, ਇੰਨਾ ਦੇਣੇ ਆ, ਦੋ ਦੇਣੇ, ਚਾਰ ਦੇਣੇ, ਉਹ ਬਣਾ ਲੈਂਦੇ ਸੀ, ਲੈ ਜਾਂਦੇ ਸੀ।
ਹੂੰ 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 ਹੂੰ
ਹੁਣ ਇਹਨਾਂ ਨੇ ਇੱਕ ਸਟੇਟ ਪੱਧਰ ਦੀ ਸ਼ਾਇਦ ਬਣਾਤੀ ਹੈਗੀ ਆ ਤੇ ਉਹਦੇ ਵਿੱਚੋਂ ਫਤਿਹਗੜ੍ਹ ਸਾਹਿਬ ਨੇ ਕਾਫੀ ਜ਼ੋਰ ਮਾਰਿਆ।
ਹੂੰ
ਇਹਨਾਂ ਇਕਹੱਤਰਾਂ ਦੇ ਵਿੱਚ ਖੁਸ਼ੀ ਦੀ ਗੱਲ ਹੈ ਕਿ ਉਨੱਤੀ ਅਧਿਆਪਕਾਵਾਂ ਵਾ ਲੇਡੀਜ਼,
ਹੂੰ ਹੂੰ ਹੂੰ
ਬਾਈ ਤੇਈ ਮਤਲਬ ਹੈਗੇ ਆ, ਬਾਈ ਤੇ ਲੇਡੀ ਆ, ਉਨੱਤੀ ਪ੍ਰਾਇਮਰੀ ਚੋਂ ਆਏ ਆ।
ਹੂੰ
ਔਰ ਪ੍ਰਾਇਮਰੀ ਚੋਂ ਵੀ ਅਧਿਆਪਕ ਆਏ ਆ ਜਿਹੜੇ ਅਜੇ ਸਰਕਾਰ ਨੇ ਰੈਗੂਲਰ ਨਹੀਂ ਕੀਤੇ, ਜਿਨ੍ਹਾਂ ਦੇ ਉੱਪਰ ਇੱਕ ਬਹੁਤ ਥੋੜ੍ਹੀ ਤਨਖਾਹ 'ਚ ਕੰਮ ਕਰਦੇ ਆ।
ਹੂੰ
ਥੋੜ੍ਹੀ ਤਨਖਾਹ ਦੇ ਬਾਵਜੂਦ ਵੀ, ਕਿਉਂਕਿ ਉਹ ਅਧਿਆਪਕ ਬਣਨਾ ਲੋਚਦੇ ਸੀ,
ਹੂੰ
ਉਹ ਆਪਣੇ ਕਰਮ ਦੇ ਪ੍ਰਤੀ ਸਮਰਪਿਤ ਹੋ ਗਏ।
ਜੀ ਜੀ ਜੀ।
ਤੇ ਅੱਜ ਉਹ ਸਰਕਾਰ ਨੂੰ ਉਹ ਅਵਾਰਡ ਦੇਣੇ ਪੈ ਗਏ ਆ।
ਹੂੰ
ਅਵਾਰਡ ਤੇ ਇਹ ਸੀਗਾ ਕਿ ਉਹਨਾਂ ਦੇ ਇਸ ਪ੍ਰਾਪਤੀ ਤੋਂ ਬਾਅਦ ਉਹਨਾਂ ਨੂੰ ਰੈਗੂਲਰ ਕਰਨ ਦੇ, ਜਿਹੜਾ ਤੁਸੀਂ ਕਿਹਾ ਨਾ ਕਿ ਇਹਨਾਂ ਅਵਾਰਡੀ ਨੂੰ ਹੁਣ ਮਾਣ ਵੀ ਮਿਲੇਗਾ।
ਹੂੰ ਸਹੀ ਗੱਲ ਹੈ। ਹਾਂਜੀ। ਹੂੰ
ਇਹ ਹੁਣ ਜਿਵੇਂ ਜਿਵੇਂ ਨਾ ਸਾਲ ਬਣਦੇ ਆ ਜਾਂ ਸਰਕਾਰ ਤਬਦੀਲੀ ਕਰਦੀ ਆ, ਇਹ ਪਿਛਲੇ ਸਾਲਾਂ ਤੋਂ ਕ੍ਰਿਸ਼ਨ ਕੁਮਾਰ ਉਹਨਾਂ ਨੇ ਕਾਂਗਰਸ ਸਰਕਾਰ ਵੇਲੇ ਜਿਹੜੇ ਅਵਾਰਡ ਦੇਣ ਦੀ ਜਿਹੜੀ ਇਹਨਾਂ ਨੇ ਨੀਤੀ ਬਣਾਈ ਸੀ, ਉਹ ਇਹ ਇਹਨਾਂ ਨੇ ਪੰਜ ਸਾਲ ਉਹੀ ਰੱਖੀ ਹੈ, ਕੋਈ ਬਦਲਾਅ ਨਹੀਂ ਆਉਂਦਾ।
ਹੂੰ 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 ਹੂੰ
ਇਹਨਾਂ ਨੇ ਨਾ ਕੈਟਾਗਰੀਜ਼ ਕਰਤੀਆਂ।
ਹੂੰ
ਇੱਕ ਤੇ ਉਹ ਅਵਾਰਡੀ ਹੈਗੇ ਆ ਪੂਰੇ, ਕਹਿੰਦੇ ਸਟੇਟ ਅਵਾਰਡੀ ਆ, ਜਿਨ੍ਹਾਂ ਨੇ ਮਤਲਬ ਲੰਮਾ ਸਮਾਂ ਆਪਣੇ ਆਪ ਨੂੰ ਡੈਡੀਕੇਟਲੀ ਕੰਮ ਕੀਤਾ, ਮਿਨੀਮਮ ਦਸ ਈਅਰ, ਦਸ ਸਾਲ ਦੀ ਜਿਹੜੀ ਉਹਨਾਂ ਦੀ ਸਰਵਿਸ ਬੁੱਕ ਹੈਗੀ ਜਾਂ ਉਹਨਾਂ ਦੀ ਏ ਸੀ ਆਰਸ ਹੈਗੀਆਂ, ਉਹ ਬੜੀਆਂ ਪੋਜ਼ੀਟਿਵ ਤੇ ਬੜੀਆਂ ਸ਼ਲਾਘਾਯੋਗ ਹੈਗੀਆਂ, ਸਰਵਉੱਤਮ ਹੈਗੀਆਂ।
ਹੂੰ ਹੂੰ ਹੂੰ
ਤੇ ਉਹ ਸਰਵਉੱਤਮਤਾ ਨੂੰ ਦੇਖ ਕੇ ਵੀ ਉਹਨਾਂ ਨੂੰ ਮੈਰਿਟ ਬਣਾਈ ਜਾਂਦੀ ਹੈ, ਮੈਰਿਟ ਬਣਦੀ ਇੱਕ ਉਹਨਾਂ ਨੇ ਬਣਾਤੇ ਯੰਗ ਅਵਾਰਡ ਦੇ ਦਿੱਤੇ, ਜਿਹੜੇ ਨਵੇਂ ਬੱਚੇ ਜਿਹਨਾਂ ਦੀ ਤਿੰਨ ਸਾਲ ਦੀ ਸਿਰਫ ਹੋਈ ਸਰਵਿਸ ਹੋਈ ਹੈ, ਤੇ ਉਹਨਾਂ ਤਿੰਨਾਂ ਸਾਲਾਂ 'ਚ ਦੇਖਿਆ ਨਾ, ਜਦੋਂ ਇਹਨਾਂ ਸਰਕਾਰ ਦੇਖਦੀ ਜਿੱਦਾਂ ਬੀਬੀਆਂ ਚੌਂਕੇ 'ਚ ਖੜੀਆਂ ਦਾਲ ਬਣਾਉਂਦੀਆਂ ਤੇ ਇੱਕ ਦਾਣਾ ਵੇਖ ਰਹੀਆਂ, ਦਾਲ ਗਲ ਗਈ, ਕਹਿੰਦੇ ਵੀ ਇਹ ਵੀ ਅਵਾਰਡ ਦੇ ਕਾਬਲ ਹੈਗਾ।
ਜੀ। ਹੂੰ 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 ਹੂੰ
ਇੱਕ ਇਹਨਾਂ ਰੱਖਿਆ ਹੈਗਾ ਕਿ ਪ੍ਰਸ਼ਾਸਨਿਕ ਅਵਾਰਡ ਦਿੱਤੇ, ਜਿੱਦਾਂ ਕੋਈ ਡੀਓ ਆ, ਡਿਪਟੀ ਡੀਓ ਆ, ਕੋਈ ਬਲਾਕ ਐਜੂਕੇਸ਼ਨ ਆਫੀਸਰ ਹੈਗਾ, ਜਿਨ੍ਹਾਂ ਨੇ ਆਪਣੀ ਡਿਊਟੀ ਨੂੰ ਪਰਫਾਰਮ ਕੀਤਾ, ਸਿਰਤਾ ਨਾਲ ਕੀਤਾ, ਉਹਨਾਂ ਨੇ ਉਹਨਾਂ ਨੂੰ ਅਵਾਰਡ ਦਿੱਤੇ ਜਾਣੇ ਚਾਹੀਦੇ ਵੀ ਹੈ।
ਹੂੰ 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 ਜੀ।
ਇੱਕ ਨੇ ਦਿੱਤੇ ਹੈਗੇ ਆ ਸਪੈਸ਼ਲ ਅਵਾਰਡ,
ਹੂੰ
ਕੈਟਾਗਰੀਆਂ ਚਾਰ ਪੰਜ ਬਣਾਤੀਆਂ।
ਠੀਕ ਹੈ ਜੀ।
ਹੁਣ ਜਿਹੜੇ ਸਪੈਸ਼ਲ ਅਵਾਰਡ ਕਿਉਂ ਕਿਹਨੂੰ ਕਿਵੇਂ ਦਿੱਤਾ, ਉਹਦੀ ਕੀ ਪ੍ਰਾਪਤੀ ਹੈਗੀ?
ਹੂੰ ਹੂੰ ਹੂੰ
ਜੇ ਉਹ ਸਪੈਸ਼ਲ ਅਵਾਰਡ ਹੈਗਾ, ਕੀ ਉਹ ਜਿਹੜਾ ਸਟੇਟ ਅਵਾਰਡ ਜਿਹੜਾ ਮੇਨ ਮਿਲਿਆ ਉਹਦੇ ਨਾਲੋਂ ਬੈਟਰ?
ਹਾਂਜੀ ਹੂੰ
ਇੱਕ ਆਦਮੀ ਨੇ ਪੰਦਰਾਂ ਸਾਲ ਤੋਂ ਬਾਅਦ ਅਵਾਰਡ ਦੇ ਕਾਬਲ ਹੋਇਆ, ਇੱਕ ਤਿੰਨ ਸਾਲ ਬਾਅਦ ਹੋ ਰਿਹਾ।
ਹੂੰ
ਕੀ ਜਿਹੜੇ ਅਵਾਰਡ ਦੀ ਉਹ ਕੈਟਾਗਰੀ ਨੂੰ ਤੁਸੀਂ ਇੱਕ ਕਿਹੜੇ ਪਾਸੇ ਵੰਡਿਆ ਵਾ?
ਹੂੰ
ਗੱਲ ਇਹ ਨਹੀਂਗਾ ਕਿ ਟੂਰਨਾਮੈਂਟ ਖੇਡਿਆ ਸੀ ਤਾਂ ਉਹਦੇ ਵਿੱਚੋਂ ਜਿਹੜੇ ਜੇਤੂ ਹੋ ਗਏ ਉਹਨੂੰ ਪ੍ਰਾਈਜ਼ ਦੇ ਦਿੱਤੇ।
ਹੂੰ ਹੂੰ ਹੂੰ
ਗੱਲ ਹੈਗੀ ਕਿ ਜਿਹੜੇ ਕੌਮ ਦੇ ਨਿਰਮਾਤਾ ਸੀਗੇ, ਜਿਨ੍ਹਾਂ ਦੇ ਇਹ ਬੇਸ਼ੱਕ ਇਹਨਾਂ ਦੇ ਮੈਂ ਦੇਖਿਆ ਸੀਗਾ ਕਿ ਇਹ ਜਦੋਂ ਨਾ ਇਹਨਾਂ ਦੇ ਪ੍ਰਕਿਰਿਆ ਕਰਦੇ ਆ ਲੋਕਾਂ ਨੂੰ ਅਪਲਾਈ ਕਰਨ ਦੀ, ਤੇ ਉਹਦਾ ਪਰਫਾਰਮਾ ਮੈਂ ਪਹਿਲਾ ਕਾਲਮ ਦੇਖਿਆ ਸੀ, ਪਹਿਲੇ ਕਾਲਮ 'ਚ ਲਿਖਿਆ ਸੀ ਵੀ ਉਸ ਅਧਿਆਪਕ ਦੇ ਨੰਬਰ ਇੰਨੇ ਲੱਗਣੇ ਹੈਗੇ ਜਿਹਦੇ ਆਪਣੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਆ, ਹਨਾ।
ਹੂੰ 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 ਸਰਕਾਰੀ ਸਕੂਲ 'ਚ ਪੜ੍ਹਦੇ ਹੋ। ਹੂੰ ਜੀ।
ਇਹ ਖਤਰਾ ਤੇ ਮੈਨੂੰ ਨਹੀਂ ਲੱਗਦਾ
ਹੂੰ ਕਿਸੇ ਦੇ ਹੋਣਗੇ, ਹਨਾ।
ਕਿਸੇ ਦੇ ਹੋਣਗੇ, ਹਨਾ।
ਹੂੰ ਜੀ।
ਮਤਲਬ ਜਦੋਂ ਸਾਡੇ ਅਧਿਆਪਕ ਦੀ ਕਹਿਣੀ ਤੇ ਕਰਨੀ 'ਚ ਫਰਕ ਆ, ਫਿਰ ਉਹ ਅਵਾਰਡ ਦੇ ਵੀ ਕਾਬਲ ਨਹੀਂ, ਹਨਾ।
ਹੂੰ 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 ਬਿਲਕੁਲ ਸਹੀ ਗੱਲ ਹੈ। ਹਾਂਜੀ।
ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨ ਲਈ ਤੇ ਪ੍ਰਚਾਰ ਕਰਦੇ ਆ ਵੀ ਸਰਕਾਰੀ ਸਕੂਲ 'ਚ ਬੱਚੇ ਭੇਜੋ, ਸਰਕਾਰੀ ਸਕੂਲ ਬੜੇ ਵਧੀਆ, ਸਰਕਾਰੀ ਸਕੂਲਾਂ ਦੀ ਗੱਲ ਹੈਗੀ।
ਹੂੰ
ਲੇਕਿਨ ਤੁਹਾਡੇ ਸਰਕਾਰੀ ਸਕੂਲਾਂ ਵਧੀਆ ਤਾਂ ਹੀ ਨਾ ਜੇ ਤੁਹਾਡੇ ਬੱਚੇ ਆਪਣੇ ਵੀ ਪੜ੍ਹਦੇ,
ਹੂੰ
ਠੀਕ ਆ।
ਹਾਂਜੀ।
ਹੁਣ ਜਦੋਂ ਕਿਸੇ ਭਗਵੰਤ ਮਾਨ ਸਾਹਿਬ ਜਿਨ੍ਹਾਂ ਨੇ ਮੁਹੱਲਾ ਕਲੀਨਿਕ ਖੋਲ੍ਹੇ ਆ, ਜਦੋਂ ਕਿਤੇ ਬਿਮਾਰ ਹੁੰਦੇ ਸੀ ਫੋਰਟਿਸ ਜਾਂਦੇ ਆ, ਉਹ ਕਹਿੰਦਾ ਅੱਗੇ ਮੁਹੱਲਾ ਕਲੀਨਿਕ ਹੈ ਨਹੀਂ ਸੀ।
ਹੂੰ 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 ਹੂੰ
ਗੱਲ ਇਹ ਨਹੀਂ ਸੀ ਵੀ ਉਹਨਾਂ ਦਾ ਇਲਾਜ ਮੁਹੱਲਾ ਕਲੀਨਿਕ ਹੋਣਾ, ਗੱਲ ਹੈਗੀ ਕਿ ਬਿਮਾਰੀ ਦਾ ਲੈਵਲ ਕਿਹੜਾ, ਉਸ ਲੈਵਲ ਦੇ ਥਾਂ ਜਾਣਾ ਪੈਣਾ।
ਹੂੰ
ਦੂਜੇ ਪਾਸੇ ਤੁਹਾਡੇ ਦਾਅਵੇ ਤੇ ਵਾਅਦੇ ਇਹ ਕੀਤੇ ਸੀਗੇ ਵੀ ਸਰਕਾਰੀ ਸਕੂਲਾਂ ਤੇ ਨਿੱਜੀ ਸਕੂਲਾਂ ਦਾ ਫਰਕ ਨਹੀਂ ਹੋਊਗਾ ਜੀ।
ਹੂੰ ਹਾਂਜੀ, ਵੀ ਸਿੱਖਿਆ ਇੱਕ ਬਰਾਬਰ ਦੀ ਹੋਊਗੀ, ਹਨਾ, ਫੀਸ ਵੀ ਹੋਊਗੀ।
ਸਿੱਖਿਆ ਜਿਹੜੀ ਨਾ ਹੈਗੀ, ਜਿਹੜੀ ਉਹ ਕਹਿੰਦੇ ਵੀ ਐਜੂਕੇਸ਼ਨ ਫਾਰ ਆਲ ਦੀ ਗੱਲ ਕਰਦੇ ਹਾਂ ਜੀ, ਜਿਹੜਾ ਫਾਰਮੂਲਾ ਸੀਗਾ ਕਿ ਇਹ ਫ੍ਰੀ ਐਜੂਕੇਸ਼ਨ ਦੇਣੀ ਹੈ।
ਹੂੰ ਹਾਂਜੀ। ਹੂੰ ਹੂੰ ਹੂੰ
ਭਾਈ ਗੁਰਸ਼ਰਨ ਸਿੰਘ ਨਾਟਕਕਾਰ ਹੋਏ ਹੈਗੇ ਆ, ਉਹ ਕਹਿੰਦੇ ਫ੍ਰੀ ਨਹੀਂ, ਫ੍ਰੀ ਐਂਡ ਇਕੁਅਲ ਕਰੋ।
ਹੂੰ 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 ਹੂੰ
ਰਾਜਾ ਤੇ ਰੰਕ ਇੱਕੋ ਟੇਬਲ ਤੇ ਬਹਿ ਕੇ ਪੜ੍ਹਨ, ਇੱਕ ਡੈਸਕ ਤੇ ਬਹਿ ਕੇ ਪੜ੍ਹਨ।
ਹੂੰ ਹੂੰ
ਇਹ ਨਹੀਂ ਗਾ ਕਿ ਇਹ ਅਮੀਰਾਂ ਦੇ ਸਕੂਲ ਆ ਮਹਿੰਗੇ, ਜਿੱਥੇ ਸਰਕਾਰੀ ਗਰੀਬਾਂ ਦੇ ਸਕੂਲ ਆ, ਤੇ ਉਹ ਗਰੀਬਾਂ ਨੂੰ ਪੁੱਛਦਾ ਕੋਈ ਨਹੀਂ ਕਰਕੇ ਉੱਥੇ ਅਧਿਆਪਕ ਵੀ ਹੈ ਨਹੀਂ ਤੁਹਾਡੇ, ਉਹਨਾਂ ਨੂੰ ਪੜ੍ਹਾਉਣ ਵਾਲੇ ਹੈ ਨਹੀਂ, ਹਨਾ।
ਹੂੰ ਜੀ। ਹੂੰ ਬਿਲਕੁਲ, ਉੱਥੇ ਅਧਿਆਪਕਾਂ ਦੀ ਘਾਟ ਰਹਿੰਦੀ। ਜੀ। ਜੀ।
ਤੁਸੀਂ ਜੋ ਇਸ਼ਤਿਹਾਰਾਂ ਦੇ ਰਹੇ ਹੋ ਉਹ ਹੈ ਨਹੀਂ, ਹਨਾ।
ਹੂੰ
ਇਹ ਗੱਲ ਠੀਕ ਕੀਤੀ ਹੈ ਕਿ ਇਹਨਾਂ ਦੇ ਮਤਲਬ ਘੱਟੋ ਘੱਟ ਜੇ ਪੰਜ ਸਤੰਬਰ ਨੂੰ ਨਹੀਂ ਸਨਮਾਨ ਮਿਲਿਆ, ਉਹਨਾਂ ਨੇ ਪੰਜ ਅਕਤੂਬਰ ਡੇਟ ਰੱਖੀ ਆ ਜਿਹੜੀ ਵਿਸ਼ਵ ਅਧਿਆਪਕ ਦਿਵਸ।
ਹੂੰ
ਪੂਰੇ ਵਰਲਡ ਦੇ ਵਿੱਚ ਇਹ ਅਧਿਆਪਕ ਦਿਵਸ ਮਨਾਇਆ ਜਾਂਦਾ ਪੰਜ ਅਕਤੂਬਰ ਨੂੰ, ਠੀਕ ਆ, ਇਹਨੂੰ ਮਾਨਤਾ ਮਿਲੀ ਹੋਈ ਹੈ।
ਹੂੰ
ਪਰ ਇਹਨਾਂ ਨੇ ਘੱਟੋ ਘੱਟ ਇਹ ਮੰਨਿਆ ਕਿ ਵਿਸ਼ਵ ਅਧਿਆਪਕ ਦਿਵਸ ਮਨਾਇਆ ਗਿਆ।
ਜੀ। ਹੂੰ।
ਔਰ ਮੈਂ ਵੀ ਦੇਖਿਆ ਹੈਗਾ ਕਿ ਪੰਜ ਸਤੰਬਰ ਵਾਲੇ ਦਿਨ ਸਕੂਲ ਵੀ ਬੰਦ ਸੀ ਹੜ੍ਹਾਂ ਕਰਕੇ ਸਾਰੇ ਪੰਜਾਬ ਦੇ।
ਹੂੰ। ਹੂੰ ਹੂੰ ਹੂੰ।
ਕਿਸੇ ਸਕੂਲ ਦੇ ਵਿੱਚ ਵੀ ਅਧਿਆਪਕ ਨਹੀਂ ਮਨਾਇਆ ਗਿਆ।
ਹੂੰ।
ਵੀ ਜੇ ਉਹ ਸਟੇਟ ਅਵਾਰਡ ਜਾਂ ਡਿਸਟ੍ਰਿਕਟ ਅਵਾਰਡ ਨਹੀਂ ਮਿਲਿਆ ਤੇ ਸਕੂਲਾਂ ਦੇ ਸਕੂਲ ਮੁਖੀਆਂ ਨੂੰ ਚਾਹੀਦਾ ਸੀਗਾ ਕਿ ਉਹਨਾਂ ਦੇ ਸਕੂਲਾਂ ਦੇ ਰਿਜ਼ਲਟ ਚੰਗੇ ਦੇਣ ਵਾਲੇ ਦੋ ਤਿੰਨ ਚਾਰ ਅਧਿਆਪਕ ਹੋਣਗੇ, ਵੀ ਤੁਸੀਂ ਪੰਜ ਸਤੰਬਰ ਨੂੰ ਉਹਦਾ ਸਨਮਾਨ ਕਰੋ।
ਜੀ। ਹੂੰ ਹੂੰ ਹੂੰ। ਜੀ।
ਇੱਕ ਅਧਿਆਪਕ ਦੇ ਬਾਰੇ ਆਪਣੇ ਵਿਦਿਆਰਥੀਆਂ ਨਾਲ ਕੋਈ ਸੰਵਾਦ ਰਚਾਓ। ਤੇ ਮੈਨੂੰ ਨਹੀਂ ਲੱਗਦਾ ਮੈਨੂੰ ਨਹੀਂ ਲੱਗਦਾ ਕਿ ਪੰਜ ਅਕਤੂਬਰ ਨੂੰ ਐਤਵਾਰ ਨਿਕਲਿਆ ਤੇ ਕਿਸੇ ਨੇ ਸ਼ਨੀਵਾਰ ਜਾਂ ਸੋਮਵਾਰ ਮਨਾਇਆ ਹੋਵੇ।
ਹੂੰ। ਹੂੰ। ਹੂੰ।
ਜੇ ਪੰਜ ਅਕਤੂਬਰ ਠੀਕ ਆ, ਸਰਕਾਰ ਨੇ ਪੰਜ ਅਕਤੂਬਰ ਨੂੰ ਦਿਨ ਮਨਾ ਲਿਆ, ਭਾਵੇਂ ਸੰਡੇ ਸੀ।
ਹਾਂਜੀ।
ਉਹਨੇ ਕਿਹਾ ਨਹੀਂ, ਅਸੀਂ ਪੰਜ ਅਕਤੂਬਰ ਮਨਾਉਣੀ ਆ, ਦਿਨ ਦਾ ਮਤਲਬ ਕੋਈ ਨਹੀਂਗਾ।
ਹੂੰ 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 ਹੂੰ।
ਤੇ ਮੈਨੂੰ ਇਹ ਵੀ ਗੱਲ ਚੰਗੀ ਲੱਗੀ ਆ ਕਿ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਸਾਲ ਜਦੋਂ ਨਾ ਇਹਨਾਂ ਨੇ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਮਨਾਇਆ ਸਟੇਟ ਪੱਧਰੀ, ਤੇ ਉੱਥੇ ਨਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸਿੱਖਿਆ ਮੰਤਰੀ ਪੰਜਾਬ
ਹੂੰ। ਹੂੰ ਹੂੰ। ਹੂੰ। ਹਾਂਜੀ।
ਹਰਜੋਤ ਸਿੰਘ ਬੈਂਸ ਨੇ ਤਾਂ ਜਾਣਾ ਸੀਗਾ, ਗਏ ਆ।
ਹੂੰ ਹੂੰ। ਹੂੰ। ਠੀਕ ਹੈ ਜੀ।
ਲੇਕਿਨ ਉਹ ਸਾਰਾ ਅਮਲਾ ਫੈਲਾ ਵੀ ਗਿਆ ਜਿਹੜਾ ਉੱਚ ਅਧਿਕਾਰੀਆਂ ਦਾ,
ਹੂੰ।
ਉੱਚ ਅਧਿਕਾਰੀਆਂ ਦਾ। ਉਹ ਅਮਲਾ ਫੈਲਾ ਜਾਣ ਦੇ ਨਾਲ ਕੀ ਹੋਇਆ ਕਿ ਉਹਨਾਂ ਨੇ ਕਿਹਾ ਕਿ ਕਿਉਂਕਿ ਮੁੱਖ ਮੰਤਰੀ ਸਾਹਿਬ ਬਹੁਤ ਬਿਜੀ ਸੀਗੇ, ਉਹਨਾਂ ਦੀ ਜ਼ਿੱਦ, ਕਿਉਂਕਿ ਅਧਿਆਪਕ ਦੇ ਬੇਟੇ ਹੈਗੇ ਆ, ਅਧਿਆਪਕਾਂ ਦੇ ਪ੍ਰਤੀ ਉਹਨਾਂ ਦੇ ਸ਼ਾਇਦ ਮਨ ਦੇ ਵਿੱਚ ਚਾਅ ਉੱਠਿਆ ਹੋਵੇ, ਪਰ ਉਹ ਜਾਂਦਿਆਂ ਨੇ ਏਡੀ ਫਾਰਮੈਲਿਟੀ ਕੀਤੀ ਆ ਕਿ ਉਹ ਵੀ ਇਤਿਹਾਸ ਆ, ਕਮਾਲ ਕਰਤੀ ਸੀ।
ਹੂੰ। ਹੂੰ ਹੂੰ। ਹੂੰ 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 ਹੂੰ।
ਉਹ ਕਹਿੰਦੇ ਵੀ ਮੇਰੇ ਕੋਲ ਟਾਈਮ ਹੈ ਨਹੀਂਗਾ, ਮੈਂ ਸਿਰਫ ਤੁਹਾਨੂੰ ਮਿਲਣਾ ਆ, ਤੁਹਾਨੂੰ ਵਿਸ਼ੇ ਦੇਣਾ ਆ, ਤੇ ਆਇਓ ਗਰੁੱਪ ਫੋਟੋ ਕਰ ਲਓ।
ਹੂੰ। ਜੀ। ਹੂੰ।
ਉਹ ਗਰੁੱਪ ਫੋਟੋ ਕਰਕੇ ਬਾਅਦ ਵਿੱਚ ਨਾ ਵਿਆਹ ਦੀ ਭਾਜੀ ਵਾਂਗੂ ਜਿੱਦਾਂ ਸ਼ੀਰਨੀ ਵੰਡੀ ਦੀ ਆ ਜਾਂ ਲੱਡੂ ਵੰਡੀ ਦੇ ਆ, ਭਾਜੀ ਵੰਡੀ ਦੀ ਆ, ਤੇ ਇਸ ਤਰ੍ਹਾਂ ਉਹਨਾਂ ਨੇ ਉਹ ਸਰਟੀਫਿਕੇਟ ਵੰਡਤੇ,
ਹੂੰ। ਹੂੰ।
ਹਨਾ, ਸਾਈਨ ਕਰਕੇ ਸਰਟੀਫਿਕੇਟ ਲਈ ਜਾਓ। ਉਹਦੇ ਵਿੱਚ ਉਹ ਸਨਮਾਨ ਨਹੀਂ ਸੀ ਹੋਇਆ, ਅਪਮਾਨ ਹੋਇਆ ਸੀ
ਹੂੰ, ਉਹ ਨਿਰਾਦਰ ਹੋ ਗਿਆ ਨਾ ਫਿਰ।
ਬਹੁਤ ਜ਼ਿਆਦਾ।
ਹੂੰ।
ਤੁਸੀਂ ਸਟੇਟ ਪੱਧਰੀ ਫੰਕਸ਼ਨ ਕਰ ਰਹੇ ਆ, ਤੁਹਾਨੂੰ ਉਸ ਫੰਕਸ਼ਨ ਦੀ ਕਰਤੂਤ ਦਾ ਨਹੀਂ ਪਤਾ, ਤੁਸੀਂ ਉਹਦੀ ਉਹਦਾ ਜਿਹੜਾ ਹੈਗਾ ਸਟੇਟਸ ਦਾ ਨਹੀਂ ਪਤਾ।
ਹੂੰ। ਜੀ ਜੀ।
ਲੇਕਿਨ ਇਸ ਵਾਰ ਮਤਲਬ ਮੈਂ ਮੁਬਾਰਕ ਦਿੰਦਾ ਕਿ ਉਹ ਸ਼ਾਇਦ ਗਲਤੀ ਸੁਧਾਰ ਲਈ ਉਹਨਾਂ ਨੇ, ਹਨਾ ਜੀ।
ਹੂੰ। ਜੀ।
ਗਲਤੀ ਸੁਧਾਰਨ ਤੋਂ ਬਾਅਦ ਕਿ ਮੈਂ ਹੁਣ ਦੇਖਦਾ ਕਿ ਵੱਖ-ਵੱਖ ਟੀਚਰਾਂ ਦੀਆਂ ਫੋਟੋ ਆ ਰਹੀਆਂ, ਆਪਣੇ ਇੰਸਟਾਗ੍ਰਾਮ 'ਤੇ ਆ ਰਹੀ ਆ, ਕਿ ਫੇਸਬੁੱਕ 'ਤੇ ਆ ਰਹੀ ਆ, ਕਿਸੇ ਦੀ ਮਤਲਬ WhatsApp 'ਤੇ ਆ ਰਹੀ ਆ, ਤੇ ਉਹ ਬੜੇ ਮਾਣ ਦੇ ਨਾਲ ਸੀ ਐਮ ਸਾਹਿਬ ਕੋਲ ਉਹ ਸਰਟੀਫਿਕੇਟ ਹਾਸਲ ਕਰਕੇ ਉੱਤਮ ਅਧਿਆਪਕ ਦਾ,
ਹੂੰ। ਸੋਸ਼ਲ ਮੀਡੀਆ ਤੇ ਆ ਰਹੇ ਆ ਨਾ। ਹੂੰ ਹੂੰ।
ਹਨਾ।
ਹੂੰ।
ਹੁਣ ਜਿਹੜਾ ਸਰਟੀਫਿਕੇਟ ਇੱਕ ਉੱਤਮ ਅਧਿਆਪਕ ਦਾ ਸੀ ਐਮ ਸਾਹਿਬ ਦੇ ਰਹੇ ਹੈਗੇ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਤੇ ਉਹ ਕਿੰਨਾ ਉਹਨੇ ਸੋਹਣਾ ਲਿਖ ਕੇ ਲਿਖਿਆ ਕਿ ਅੱਜ ਉਹਨਾਂ ਦੇ ਕਰ ਕਮਲਾਂ ਕੋਲੋਂ ਮੈਨੂੰ ਮਿਲਿਆ।
ਹੂੰ। ਹੂੰ। ਹੂੰ ਹੂੰ ਹੂੰ।
ਅਧਿਆਪਕ ਭਾਵੇਂ ਸੀ ਐਮ ਸਾਹਿਬ ਦਾ ਅਹੁਦਾ ਤੇ ਅਧਿਆਪਕ ਦਾ ਅਹੁਦਾ ਛੋਟਾ ਨਹੀਂਗਾ ਸੀ ਐਮ ਤੋਂ, ਕਿਉਂਕਿ ਉਸ ਅਧਿਆਪਕ ਦੀ ਦੇਣ ਹੈ ਕਿ ਉਹ ਸੀਐਮ ਬੈਠਾ ਹੈਗਾ।
ਹੂੰ। ਜੀ ਬਿਲਕੁਲ।
ਸੀਐਮ ਨੂੰ ਫਖਰ ਮਹਿਸੂਸ ਕਰਨਾ ਚਾਹੀਦਾ, ਭਾਵੇਂ ਉਹ ਅਧਿਆਪਕ ਜਿਹਨਾਂ ਨਹੀਂ ਪੜ੍ਹਿਆ।
ਹੂੰ।
ਕੋਈ ਵੀ ਅਧਿਆਪਕ ਐਮਏ ਤੋਂ ਘੱਟ ਨਹੀਂ ਗਾ।
ਹੂੰ।
ਸੀਐਮ ਸਾਹਿਬ ਦੇ ਬਾਰ੍ਹਵੀਂ ਚੋਂ ਭੱਜੇ ਹੋਏ ਆ।
ਜੀ।
ਗੱਲ ਪੜ੍ਹਾਈ ਦੀ ਨਹੀਂ, ਗੱਲ ਉਹਨਾਂ ਦੀ ਆਪਣੀ ਇਲੈਕਸ਼ਨ ਤੇ ਸਿਲੈਕਸ਼ਨ ਦੀ ਹੈ ਨਾ।
ਹੂੰ।
ਅਧਿਆਪਕ ਦੀ ਸਿਲੈਕਸ਼ਨ ਹੋਈ ਜਾਂਦੀ, ਇਲੈਕਸ਼ਨ ਹੋਈ ਹੈ।
ਹੂੰ।
ਇਲੈਕਸ਼ਨ ਦੀ ਹੋਈ ਹੈ ਕਿ ਉਹਨਾਂ ਨੇ ਬਹੁਤ ਸੋਹਣੇ ਲੋਕਾਂ ਨੂੰ ਆਪਣੇ ਕੰਮ ਕਰ ਲਿਆ, ਕਿਉਂਕਿ ਉਹ ਮੈਂ ਕਹਿੰਦਾ ਬੈਸਟ ਟੀਚਰ ਵੀ ਜਿਹਨੇ ਲੋਕਾਂ ਨੂੰ ਆਪਣੇ ਨਾਲ ਤੋਰ ਲਿਆ।
ਹੂੰ।
ਲੇਕਿਨ ਉਹਦਾ ਸਨਮਾਨ ਹੈਗਾ। ਹੁਣ ਸੀਐਮ ਸਾਹਿਬ ਦੀ ਡਿਊਟੀ ਇਹ ਬਣਦੀ ਆ, ਈਐਮ ਸਾਹਿਬ ਦੀ ਡਿਊਟੀ ਬਣਦੀ ਆ ਕਿ ਮੈਂ ਕੋਈ ਇੱਦਾਂ ਦੀ ਕੋਈ ਸਲੋਗਨ ਦੇਵਾਂ ਮੈਂ ਅਧਿਆਪਕਾਂ ਨੂੰ।
ਹੂੰ। ਹੂੰ।
ਤੁਸੀਂ ਬਹੁਤ ਲੈਕਚਰ ਕੀਤਾ ਬੜਾ ਸੋਹਣਾ, ਅਧਿਆਪਕਾਂ ਦੇ ਪ੍ਰਤੀ ਬਹੁਤ ਵਧੀਆ ਗੱਲਾਂ ਕੀਤੀਆਂ, ਕਮਾਲ ਦੀਆਂ ਕੀਤੀਆਂ, ਲੇਕਿਨ ਉਹਨਾਂ ਨੂੰ ਇੱਕ ਵਖਰੇਵਾਂ ਵੱਖਰੇ ਰੱਖਣ ਲਈ, ਵਿਲੱਖਣ ਰੱਖਣ ਲਈ ਕੀਤਾ ਕੀ ਹੈ?
ਹਾਂਜੀ, ਹੂੰ।
ਕੋਈ ਅਨਾਉਂਸਮੈਂਟ ਹੋਈ ਹੈ? ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਉਹਨਾਂ ਨੂੰ ਮਤਲਬ ਉਹਦੀ ਤਨਖਾਹ ਡਬਲ ਕਰ ਦਿਓ, ਬਿਲਕੁਲ ਮੇਰੀ ਡਿਮਾਂਡ ਨਹੀਂ ਹੈ।
ਹੂੰ ਹੂੰ ਹੂੰ।
ਮੇਰੀ ਡਿਮਾਂਡ ਹੈਗੀ ਹੈ ਕਿ ਤੂੰ ਘੱਟੋ ਘੱਟ ਜਿਹੜਾ ਸਨਮਾਨਿਤ ਅਧਿਆਪਕ ਆ ਉਹ ਫਖਰ ਮਹਿਸੂਸ ਕਰੇ, ਉਹ ਕਰੇ ਤੇ ਦੂਜਿਆਂ ਨੂੰ ਲੋਚਾ ਹੋਵੇ ਕਿ ਇੱਦਾਂ ਦੇ ਅਧਿਆਪਕ ਬਣਨਾ, ਹਨਾ?
ਹੂੰ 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 ਹੂੰ।
ਜੇ ਇਸ ਸਟੇਜ ਤੇ ਪਹੁੰਚਦੇ ਆ, ਸਾਨੂੰ ਆਹ ਵੀ ਇੱਕ ਨਵਾਂ ਮਾਣ ਮਿਲਦਾ।
ਬਿਲਕੁਲ ਸਹੀ ਗੱਲ ਹੈ। ਹੂੰ।
ਅਸੀਂ ਡਿਮਾਂਡ ਕੀਤੀ ਸੀ ਡਿਮਾਂਡ ਕੀਤੀ ਸੀ ਵੀ ਜਿਹੜੇ ਸਟੇਟ ਨੈਸ਼ਨਲ ਅਵਾਰਡੀ ਅਧਿਆਪਕ ਆ, ਇਹਨਾਂ ਨੂੰ ਜਿਹੜੇ ਨੈਸ਼ਨਲ ਦਿਵਸ ਹੁੰਦੇ ਆ, ਰਾਸ਼ਟਰੀ ਦਿਵਸ ਹੁੰਦੇ ਆ, ਰਾਸ਼ਟਰੀ ਦਿਵਸ ਦੇ ਉੱਤੇ ਹਰ ਜ਼ਿਲ੍ਹੇ ਦੇ ਵਿੱਚ ਇਹ should be special ਇਨਵਾਈਟੀਜ਼।
ਹੂੰ। ਹੂੰ।
ਅਧਿਆਪਕ ਚਾਹੇ ਰਿਟਾਇਰ ਹੋਏ ਆ ਜਾਂ ਮੌਜੂਦਾ ਹੈਗੇ ਆ, ਸਪੈਸ਼ਲ ਇਨਵਾਈਟੀ ਹੋਣ, ਉੱਤੇ ਚੇਅਰ ਲੱਗੀਆਂ ਹੋਣ, ਕਿਉਂਕਿ ਜਿਵੇਂ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇਸ਼ ਭਗਤਾਂ ਨੇ ਆਪਣਾ ਕੰਮ ਕੀਤਾ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਜਿਨ੍ਹਾਂ ਨੇ ਦੇਸ਼ ਲਈ ਕੰਮ ਕੀਤਾ, ਇਹ ਉਹ ਬੰਦੇ ਆ,
ਹਾਂਜੀ। ਹੂੰ। ਹੂੰ ਜੀ।
ਹਨਾ?
ਹੂੰ।
ਉਹਨਾਂ ਦੀ ਵਿਲੱਖਣ ਇੱਕ ਪੋਜੀਸ਼ਨ ਹੋਵੇ। ਤੁਸੀਂ ਉਹਨਾਂ ਨੂੰ ਕੋਈ ਪੈਸਾ ਨਹੀਂ ਦੇਣਾ, ਕੋਈ ਉਹਨਾਂ ਨੂੰ ਟਰੋਫੀ ਨਹੀਂ ਦੇਣੀ, ਕੋਈ ਸ਼ਾਲ ਨਹੀਂ ਦੇਣਾ, ਸਿਰਫ ਇਨਵਾਈਟ ਹੀ ਕਰਨਾ, ਪਰ ਉਹਨਾਂ ਨੂੰ ਇੱਕ ਸਿਟਿੰਗ ਪਲੇਸ ਸੋਹਣੀ ਹੋਵੇ, ਵੀ ਮਾਣਯੋਗ ਹੋਵੇ, ਪਰ ਲੋਕੀ ਕਹਿਣ ਵੀ ਯਾਰ ਇਹ ਅਧਿਆਪਕ ਉਹ ਵਾ ਜਿਨ੍ਹਾਂ ਨੇ ਕੰਮ ਕੀਤਾ ਸੀ, ਅੱਜ ਇਹਨਾਂ ਨੂੰ ਅੱਜ ਇਸ ਫੰਕਸ਼ਨ ਦੇ, ਜ਼ਿਲ੍ਹਾ ਪੱਧਰੀ ਫੰਕਸ਼ਨ ਦੇ ਵਿੱਚ ਇਸ ਜ਼ਿਲ੍ਹੇ ਦੇ ਜਿਹੜੇ ਸੱਦੇ ਆ ਤੇ ਇਹਨਾਂ ਨੂੰ ਮਾਣ ਮਿਲਿਆ ਹੈਗਾ।
ਹੂੰ। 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 ਹੂੰ।
ਤੁਸੀਂ, ਮੈਂ ਇਹ ਨਹੀਂ ਕਹਿੰਦਾ ਕਿ ਇਹਨਾਂ ਦੇ ਟੋਲ ਫ੍ਰੀ ਕਰ ਦਿਓ, ਨਹੀਂ, ਮੈਂ ਵੀ ਨਹੀਂ ਕਹਿੰਦਾ ਕਿ ਇਹਨਾਂ ਨੂੰ ਤੁਸੀਂ ਵੱਖਰਾ ਕੋਈ ਦੇ ਦਿਓ, ਵੀ ਘੱਟੋ ਘੱਟ ਜਿਹੜੇ ਜਿਨ੍ਹਾਂ ਨੇ ਤੁਹਾਡੀ ਕੰਮ ਕੀਤਾ ਹੈ, ਘੱਟ ਤੋਂ ਘੱਟ ਆੜੀਆਂ ਦੂਜੀਆਂ ਵੈਰਾਈਟੀਆਂ ਰੱਖੀਆਂ ਨਾ, ਕੈਟਾਗਰੀਆਂ ਬੰਦ ਕਰੋ, ਇਕਹੱਤਰ ਨਾ ਦਿਓ, ਇਕੱਤੀ ਦੇ ਦਿਓ, ਪਰ ਦਿਓ ਟੌਪ ਦੇ, ਹਨਾ ਜੀ?
ਹੂੰ। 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 ਬਿਲਕੁਲ ਸਹੀ ਗੱਲ ਹੈ। ਹੂੰ।
ਕੁਆਂਟੀਟੀ 'ਚ ਨਹੀਂ ਫਾਇਦਾ, ਕੁਆਲਿਟੀ 'ਚ ਫਾਇਦਾ।
ਹੂੰ। ਹੂੰ, ਬਿਲਕੁਲ ਖਹਿੜਾ ਸਾਹਿਬ, ਇਸ ਦੇ ਨਾਲ ਹੀ ਮੈਂ ਇੱਕ ਸਵਾਲ ਹੋਰ ਜੋੜਨਾ ਚਾਹਾਂਗੀ ਕਿ ਹੜ੍ਹਾਂ ਦੇ ਵਿੱਚ ਅਧਿਆਪਕਾਂ ਨੇ ਰਾਹਤ ਕੰਮ ਦੇ ਵਿੱਚ ਬਹੁਤ ਹੀ ਅਹਿਮ ਭੂਮਿਕਾ ਨਿਭਾਈ। ਕੀ ਇਹ ਅਵਾਰਡ ਉਹਨਾਂ ਦੀ ਇਸ ਸੇਵਾ ਨੂੰ ਵੀ ਸਨਮਾਨ ਦਿੰਦਾ ਹੈ ਜਾਂ ਫਿਰ ਇਹ ਸਿਰਫ ਕਲਾਸਰੂਮ ਪ੍ਰਦਰਸ਼ਨ ਤੱਕ ਹੀ ਸੀਮਿਤ ਹੈ? ਕੀ ਲੱਗਦਾ ਤੁਹਾਨੂੰ?
ਨਹੀਂ ਨਹੀਂ, ਗੱਲ ਇਹ ਨਹੀਂ ਗਾ ਕਿ ਅਧਿਆਪਕਾਂ ਨੂੰ ਗੈਰ ਵਿੱਦਿਅਕ ਕੰਮ ਬਹੁਤ ਪੈਂਦੇ ਹੈਗੇ।
ਹੂੰ ਹੂੰ ਹੂੰ।
ਹੜ੍ਹਾਂ 'ਚ ਵੀ ਕੰਮ ਕਰਨਾ, ਚਾਹੇ ਉਹਨਾਂ ਨੇ ਵੋਟਾਂ ਬਣਾਉਣੀਆਂ, ਚਾਹੇ ਆਹ ਪੋਲੀਓ ਦੀਆਂ ਬੂੰਦਾਂ ਬਣਾਉਣੀਆਂ, ਚਾਹੇ ਵੋਟਾਂ ਪਾਉਣੀਆਂ ਵੀ।
ਜੀ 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 ਹਾਂਜੀ।
ਔਰ ਇੰਨੇ ਗੈਰ ਵਿੱਦਿਅਕ ਕੰਮ ਸਿਰਫ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਪੈਂਦੇ, ਪ੍ਰਾਈਵੇਟ ਸਕੂਲਾਂ ਨੂੰ ਨਹੀਂ ਪੈਂਦੇ।
ਹੂੰ।
ਸਰਕਾਰੀ ਸਕੂਲ ਬੰਦ ਹੋ ਜਾਂਦੇ ਆ, ਪ੍ਰਾਈਵੇਟ ਖੁੱਲ੍ਹੇ ਰਹਿੰਦੇ ਆ। ਲੋਕ ਘ੍ਰਿਣਾ ਕਰਦੇ ਹੈਗੇ ਆ ਕਿ ਪ੍ਰਾਈਵੇਟ ਸਕੂਲ ਪੜ੍ਹਾਈ ਤਾਂ ਹੁੰਦੀ ਕਿ ਉੱਥੇ ਟੀਚਰ ਜਾਂਦੇ ਆ।
ਹੂੰ
ਸਰਕਾਰੀ ਸਕੂਲਾਂ ਨੂੰ ਟੰਗੀ ਰੱਖਦੇ ਹੈਗੇ।
ਹੂੰ
ਗੱਲ ਇਹ ਨੀਗਾ ਕਿ ਅਧਿਆਪਕ ਦਾ ਕੰਮ ਹੈਗਾ ਕਲਾਸਰੂਮ ਹੀ ਨਹੀਂ, ਬੱਚੇ ਦੇ ਪੂਰਨ ਵਿਅਕਤੀਤਵ ਨੂੰ ਨਿਖਾਰਨਾ,
ਹੂੰ ਹੂੰ
ਪੂਰੇ ਬੱਚੇ ਦੀ ਪਰਸਨੈਲਿਟੀ ਡਿਵੈਲਪ ਕਰਨਾ, ਉਹਦੀ ਟੈਲੈਂਟ ਫਾਈਂਡਿੰਗ ਕਰਨੀ ਆ।
ਜੀ
ਉਹ ਬੰਦਾ ਗਾਉਂਦਾ ਵਾ, ਉਹ ਲਿਖਦਾ ਵਾ, ਉਹ ਉਹ ਖੇਡਦਾ ਵਾ, ਜਾਂ ਉਹ ਪੇਂਟਰ ਹੈਗਾ, ਜਾਂ ਉਹ ਕਹਾਣੀਕਾਰ ਬਣ ਸਕਦਾ, ਜਾਂ ਉਹ ਵਿਗਿਆਨੀ ਬਣ ਸਕਦਾ।
ਹੂੰ ਹੂੰ
ਜਿਹੜੀ ਉਹਦੀ ਪ੍ਰਤਿਭਾ ਨੂੰ ਲਿਆ ਕੇ ਉਹਨੂੰ ਵਾਤਾਵਰਨ ਦੇਣ ਵਾਲਾ ਚੰਗਾ ਅਧਿਆਪਕ ਹੈਗਾ, ਉਹਨੂੰ ਅਵਾਰਡ ਮਿਲਣਾ।
ਹੂੰ ਸਹੀ ਗੱਲ ਹੈ।
ਗੱਲ ਇਹ ਹੈਗਾ ਵੀ ਹੜ੍ਹਾਂ ਦੇ ਵਿੱਚ ਪੱਠੇ ਕਿਹਨੂੰ ਪਾ ਕੇ ਆ ਤੇ ਰੋਟੀ ਕਿਹਨੂੰ ਦੇ ਕੇ ਆ, ਉਹ ਨਹੀਂ ਗੱਲ, ਉਹ ਤਾਂ ਇੱਕ ਸਮਾਜਿਕ ਸੇਵਾ।
ਹੂੰ ਹੂੰ ਸਹੀ ਹੈ।
ਠੀਕ ਹੈ ਨਾ ਜੀ?
ਹੂੰ
ਤੁਸੀਂ ਰਿਜ਼ਲਟ ਤੁਹਾਡਾ ਕੀ ਹੈ, ਤੁਹਾਡੀ ਪ੍ਰੋਡਕਟ ਕੀ ਹੈਗੀ? ਪ੍ਰੋਡਕਟ ਤੁਹਾਡੀ ਹੈਗੀ ਹੈ ਕਿ ਤੁਸੀਂ ਨਾਗਰਿਕ ਕਿਹੜੇ ਦੇ ਰਹੇ ਹੋ।
ਹੂੰ ਹੂੰ
ਉਹ ਜਿਹੜੇ ਸੇਵਾ ਕਰ ਰਹੇ ਸੀ ਹੜ੍ਹਾਂ ਦੀ, ਚੰਗੇ ਕਰ ਰਹੇ ਸੀ, ਉਹ ਅਧਿਆਪਕ ਦੀ ਪ੍ਰੋਡਕਟ ਸੀ,
ਹਾਂਜੀ। ਹੂੰ ਹੂੰ ਸਹੀ ਗੱਲ ਹੈ।
ਹਨਾ?
ਹੂੰ
ਇਸ ਕਰਕੇ ਉਹਦੀ ਜਿਹੜਾ ਰਿਜ਼ਲਟਸ ਹੈਗੇ, ਜਿਹੜੇ ਉਹਨੂੰ ਮਿ- ਮਿੱਥੇ ਰਿਜ਼ਲਟ ਤੋਂ ਬਿਨਾਂ ਜਿਹੜਾ ਐਕਸਟਰਾ ਤੁਸੀਂ ਸਕੂਲ ਨੂੰ ਕਿੰਨਾ ਬਿਹਤਰ ਬਣਾ ਲਿਆ, ਸੰਸਥਾ ਨੂੰ ਕਿੰਨਾ ਸੋਹਣਾ ਲੈ ਗਏ ਆ, ਤੁਸੀਂ ਸਮਾਜ ਨੂੰ ਨਾਲ ਜੋੜ ਕੇ ਉਹਨੂੰ ਕਿੰਨਾ ਵਧੀਆ ਬਣਾ ਲਿਆ, ਇਹਦਾ ਤਾਂ ਡੈਡੀਕੇਸ਼ਨ ਕੀ ਹੈ, ਤੁਸੀਂ ਤਾਂ ਅਵਾਰਡ ਦੇ ਕਾਬਲ ਹੁੰਦੇ ਆ, ਤਾਂ ਉਹ ਪੁਆਇੰਟਸ ਹੁੰਦੇ ਆ।
ਹੂੰ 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 ਸਹੀ ਗੱਲ। ਬਿਲਕੁਲ ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਉਧਰ ਸਿੱਖਿਆ ਵਿਭਾਗ ਦੇ ਵਿੱਚ ਵੀ ਇੱਕ ਹੋਰ ਮੁੱਦਾ ਸਾਹਮਣੇ ਆ ਰਿਹਾ ਹੈ। ਇਹ ਵੀ ਵੇਖਣ ਦੇ ਵਿੱਚ ਆਇਆ ਹੈ ਕਿ ਸਿੱਖਿਆ ਵਿਭਾਗ ਦੇ ਵਿੱਚ ਵੋਕੇਸ਼ਨਲ ਅਧਿਆਪਕਾਂ ਨੂੰ ਲੈਕਚਰਾਰ ਸਹੇਲੀ ਮਿਲਣ ਦੇ ਬਾਵਜੂਦ ਵੀ ਸਕੂਲਾਂ ਦੇ ਵਿੱਚ ਉਹਨਾਂ ਦੀ ਸੀਨੀਅਰਤਾ ਦੇ ਸਤਿਕਾਰ ਨੂੰ ਨਜ਼ਰ ਅੰਦਾਜ਼ ਕਰਨ ਦੇ ਲਈ ਵੱਖਰੇ ਹੀ ਹਾਜ਼ਰੀ ਰਜਿਸਟਰ ਲਗਾਏ ਜਾਂਦੇ ਨੇ। ਕੀ ਇਹ ਗਲਤ ਧਾਰਨਾ ਨਹੀਂ ਹੈ? ਕੀ ਲੱਗਦਾ ਤੁਹਾਨੂੰ?
ਦੇਖੋ, ਗੱਲ ਹੈਗੀ ਕਿ ਮੈਂ ਤਾਂ ਹੈਰਾਨ ਹੁੰਦਾ ਕਈ ਵਾਰੀ ਇਹ ਗੱਲ ਸੁਣ ਕੇ ਵੀ ਜਿਸ ਖੇਤਰ ਦੇ ਵਿੱਚ ਤੁਸੀਂ ਸਮਾਨਤਾ ਤੇ ਬਰਾਬਰਤਾ ਦੀ ਗੱਲ ਕਰਨੀ ਹੈ, ਉੱਥੇ ਵਖਰੇਵਾਂ ਕਿਉਂ ਆ?
ਹੂੰ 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 ਹਾਂਜੀ।
ਠੀਕ ਆ। ਹੁਣ ਗੱਲ ਹੈਗੀ ਕਿ ਪਤਾ ਨਹੀਂ ਕਿ ਅਸੀਂ ਕਿਉਂ ਅਸੀਂ ਸੰਕੀਰਣਤਾ ਆ ਗਈ ਆ ਵੀ ਹੁਣ ਕਾਡਰ ਹੁੰਦੇ ਆ ਜੀ, ਇੱਕ ਕਲਾਸੀਕਲ ਕਾਡਰ ਹੈਗਾ ਸੈਕੰਡਰੀ ਦੇ ਵਿੱਚ, ਉਸ ਤੋਂ ਬਾਅਦ ਮਾਸਟਰ ਕਾਡਰ, ਫਿਰ ਲੈਕਚਰਰ ਕਾਡਰ ਹੈਗਾ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਠੀਕ ਆ। ਹੁਣ ਪ੍ਰਾਇਮਰੀ 'ਚ ਪ੍ਰਾਇਮਰੀ ਕਾਡਰ ਹੈਗਾ, ਐਲੀਮੈਂਟਰੀ ਦੇ ਵਿੱਚ।
ਹੂੰ
ਹੁਣ ਜਿਹੜੀ ਉਹ ਕਾਡਰਸ ਹੈਗੇ ਆ, ਕਾਡਰ ਦੇ ਵਿੱਚ ਹੁੰਦਾ ਕਿ ਅਸੀਂ ਹੈ ਸਾਰੇ ਅਧਿਆਪਕ ਆ, ਭਾਵੇਂ ਪ੍ਰੋਫੈਸਰ ਆ, ਭਾਵੇਂ ਯੂਨੀਵਰਸਿਟੀ ਦੇ, ਆਲ ਟੀਚਰਸ।
ਹੂੰ ਠੀਕ ਹੈ ਜੀ।
ਠੀਕ ਆ।
ਹੂੰ
ਉਹ ਸੰਸਥਾ ਵਿੱਚ ਟੀਚਰਸ ਹੀ ਰੱਖੇ ਗਏ ਆ, ਲੇਕਿਨ ਜਿਹੜੀ ਤੁਹਾਡੀ ਉੱਥੇ ਅਹੁਦੇਦਾਰੀ ਮਿਲ ਗਈ ਹੈਗੀ ਆ, ਕਾਡਰ ਦੀ ਸੀਨੀਅਰਟਾ ਮਿਲ ਗਈ ਹੈਗੀ ਆ, ਉਹ ਤੇ ਜਿਹੜਾ ਫਾਲ ਕਰਦਾ ਉਹਨੂੰ ਸਟੇਟਸ ਮਿਲਣਾ ਚਾਹੀਦਾ।
ਹੂੰ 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 ਜੀ। ਹੂੰ ਹੂੰ ਹੂੰ
ਹੋਇਆ ਕੀ ਸੀ ਵੀ ਸਾਡੇ ਨਾ ਕੰਪਿਊਟਰ ਦੇ ਅਧਿਆਪਕ ਆਏ ਸੀ, ਉਹ ਕੰਪਿਊਟਰ ਫੈਕਲਟੀ ਸੀਗੀ, ਉਹਨਾਂ ਪ੍ਰੈਕਟਿਸ ਵਾਲਿਆਂ ਦੀ ਸੀਗੀ।
ਹੂੰ ਹੂੰ
ਉਹਨਾਂ ਨੇ ਕਦੇ ਵੀ ਉਹਨਾਂ ਨੂੰ ਭਾਵੇਂ ਸਕੇਲ ਲੈਕਚਰਰ ਦੇ ਬਰਾਬਰ ਮਿਲ ਗਿਆ, ਲੇਕਿਨ ਉਹ ਹਾਜ਼ਰੀ 'ਚ ਉਹਨਾਂ ਨੂੰ ਪਾਇਆ ਨਹੀਂ, ਉਹਨੇ ਰਜਿਸਟਰ ਹਾਜ਼ਰੀ ਵੱਖਰਾ ਲਾਇਆ ਵੀ ਤੁਸੀਂ ਕੰਪਿਊਟਰ ਵਾਲੇ ਵੱਖਰੇ ਆ,
ਹੂੰ ਹੂੰ ਤੇ ਧਾਰਨਾ ਗਲਤ ਨਹੀਂ ਹੈ ਫਿਰ?
ਹਨਾ? ਜਿੱਦਾਂ ਨਾ ਕਿਸੇ ਨੂੰ ਕਹਿੰਦੇ ਵੀ ਤੂੰ ਜੇ ਰੋਟੀ ਸਾਡੇ ਘਰ ਖਾਣੀ ਤੇ ਭਾਂਡੇ ਆਪਣੇ ਲੈ ਕੇ ਆਈ, ਸਾਡੇ ਭਾਂਡੇ ਖਰਾਬ ਭਿੱਟੇ ਜਾਣੇ ਆ, ਹਨਾ?
ਹਾਂ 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 ਬਿਲਕੁਲ, ਹਾਂਜੀ। ਹੂੰ
ਵੀ ਭਾਈ ਤੁਸੀਂ ਸਟੇਟਸ ਬਣਾਓ।
ਹੂੰ
ਇਹ ਸਕੂਲਾਂ 'ਚ ਇਹ ਵੀ ਚੱਲਦਾ, ਜਦੋਂ ਨਾ ਐਲੀਮੈਂਟਰੀ ਤੇ ਪ੍ਰਾਇਮਰੀ ਇਕੱਠੇ ਕੀਤੇ ਆ, ਤੇ ਉਹ ਐਲੀਮੈਂਟਰੀ ਵਾਲੇ ਤੇ ਪ੍ਰਾਇਮਰੀ ਵਾਲੇ ਜਿਹੜੇ ਦੂਜੇ ਮਿਡਲ ਵਾਲੇ ਇਕੱਠੇ ਹੋਏ, ਉਹ ਪ੍ਰੇਅਰ ਨਹੀਂ ਇਕੱਠੇ ਕਰਦੇ ਸੀ, ਨਹੀਂ ਸਾਡੀ ਵੱਖਰੀ, ਸਾਡੀ ਵੱਖਰੀ ਹੈ।
ਹਾਂਜੀ। ਜੀ। ਹੂੰ ਅੱਛਾ ਜੀ। ਹਾਂ।
ਇੱਕ ਰਜਿਸਟਰ ਲਾਉਂਦੇ ਸੀ ਅੱਠਵੀਂ ਵਾਲੇ ਜਿਹੜੇ ਸੀਗੇ ਮਾਸਟਰ ਕਾਡਰ ਦੇ ਬੰਦੇ ਸੀ, ਉਹ ਉਹ ਕਹਿੰਦੇ ਸੀ ਲੈ ਅਸੀਂ ਮੈਂ ਸੀ ਐਚ ਟੀ ਹਾਂ, ਮੈਂ ਮਾਸਟਰਾਂ ਤੇ ਪ੍ਰਾਇਮਰੀ ਦਾ, ਮੈਂ ਹੁਣ ਤੁਹਾਡੇ ਪਿੱਛੇ ਆਵਾਂ, ਹੁਣ ਪਿੱਛੇ ਹੋਣਾ।
ਹਾਂ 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 ਹੂੰ
ਇੱਕ ਰਜਿਸਟਰ ਕਈਆਂ ਦੇ ਮਸਾਂ ਕਰਾਏ ਸੀਗੇ, ਲੋਕਾਂ ਨੂੰ ਸਮਝਾਉਣਾ ਪੈਂਦਾ, ਪੜ੍ਹੇ ਲਿਖੇ ਵੀ ਲੱਗਦਾ ਜਿੱਦਾਂ ਮੁਹੰਮਦ ਤੁਗਲਕ ਹੁੰਦੇ, ਮੂਰਖ ਹੁੰਦੇ ਆ, ਹਨਾ।
ਹੂੰ।
ਹੁਣ ਜਿਹੜੀ ਤੁਸੀਂ ਗੱਲ ਕੀਤੀ ਵੋਕੇਸ਼ਨ ਟੀਚਰਸ ਹੈਗੇ ਆ, ਹੁਣ ਵੋਕੇਸ਼ਨ ਮਾਸਟਰਸ ਨੂੰ ਸਕੇਲ ਮਿਲ ਗਿਆ ਲੈਕਚਰਰ ਦਾ।
ਹਾਂਜੀ। ਹੂੰ। ਹੂੰ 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 ਹੂੰ
ਵੋਕੇਸ਼ਨ ਮਾਸਟਰ ਜਿਹੜਾ ਹੈਗਾ, ਜੋ ਲੈਕਚਰਰ ਬਣਨ ਤੋਂ ਬਾਅਦ ਕਿ ਉਹਨੂੰ ਸਕੇਲ ਮਿਲਣ ਤੋਂ ਬਾਅਦ ਉਹ ਪ੍ਰਿੰਸੀਪਲ ਲਈ ਯੋਗ ਹੋ ਗਿਆ।
ਹੂੰ ਹੂੰ ਹੂੰ।
ਜਦੋਂ principal next to lecturer, next the next Ki position Ki principal ਦੀ ਹੈ, ਇਹਦਾ ਮਤਲਬ ਉਹ ਵੀ ਲੈਕਚਰਰ ਹੀ ਹੈਗੇ।
ਹਾਂਜੀ। ਹੂੰ।
ਪਹਿਲਾਂ ਮਾਸਟਰ ਕਾਡਰ ਦੇ ਬੰਦੇ ਲੈ ਲਏ ਸੀ ਜਿਨ੍ਹਾਂ ਨੇ ਭਾਵੇਂ ਐਮਐਸਸੀ ਜਾਂ ਐਮਏ ਨਹੀਂ ਸੀ ਕੀਤੀ ਜਨ ਇਹਦੀ ਵੋਕੇਸ਼ਨ ਦੀ, ਲੇਕਿਨ ਉਹ ਐਲੀਜੀਬਲ ਹੋ ਗਏ ਸੀ ਸਕੇਲ ਕਰਕੇ, ਪੇ ਸਕੇਲ ਕਰਕੇ ਉਹ ਬਣ ਗਏ।
ਹੂੰ ਹੂੰ। ਹੂੰ ਹੂੰ ਹੂੰ।
ਹੁਣ ਮੌਕਾ ਗਿਆ ਕਿ ਸਾਰੇ ਹਾਈਲੀ ਕੁਆਲੀਫਾਈਡ ਹੈਗੇ, ਹਨਾ।
ਹੂੰ ਹੂੰ। ਠੀਕ ਹੈ।
ਜਦੋਂ ਉਹਨਾਂ ਲੈਕਚਰ ਕਾਡਰ ਰੱਖ ਲਿਆ ਤੇ ਸਕੂਲ ਦੇ ਰਜਿਸਟਰ ਦੋ ਕਿਉਂ ਆ?
ਹੂੰ।
ਵੋਕੇਸ਼ਨ ਵਾਲੇ ਦਰਜਾ ਉਹ ਕਹਿੰਦੇ ਦੂਜੇ ਦਰਜੇ ਸ਼ਹਿਰੀ ਕਿਉਂ ਆ?
ਹੂੰ।
ਤੁਸੀਂ ਕਿਸੇ ਨਾਲ ਇੱਕ ਸੰਸਥਾ ਵਿੱਚ ਦੂਜੇ ਸ਼ਹਿਰੀ ਵਾਲਾ ਜਦੋਂ ਤੁਸੀਂ ਉਹਨਾਂ ਵਰਤਾਰਾ ਕਰੋਗੇ ਤੇ ਉਹ ਬੰਦਾ ਖੁਸ਼ ਹੋ ਜੂ?
ਹੂੰ।
ਜੇ ਉਹ ਲੈਕਚਰ ਹੈਗਾ, ਕਈ ਵਾਰੀ ਹੁੰਦਾ ਕਿ ਇਹ ਕਿਉਂ ਕਰਦੇ ਆ ਵੀ ਉੱਥੇ ਪ੍ਰਿੰਸੀਪਲ ਲੈਕਚਰਰ ਹੀ ਹੋਣੇ ਆ, ਲੈਕਚਰ ਦਾ ਸੀਨੀਅਰ ਹੋਊਗਾ, ਆਫੀਸ਼ੀਏਟਿੰਗ ਹੋਊਗਾ।
ਹੂੰ। ਹੂੰ। ਜੀ।
ਜੇਕਰ ਉਹ ਵੀ ਲੈਕਚਰਰ ਹੀ ਆ ਤੇ ਜੇ ਉਹਨਾਂ ਦਾ ਉਹਨਾਂ ਦਾ ਸੀਨੀਅਰ, ਉਹ ਸ਼ਾਇਦ ਉਹ ਵਾਈਸ ਪ੍ਰਿੰਸੀਪਲ ਹੋ ਜਾਵੇ।
ਹੂੰ। ਹੂੰ।
ਆਪਣੀ ਵਾਈਸ ਪ੍ਰਿੰਸੀਪਲ ਬਣਾਉਣ ਲਈ, ਬਚਾਉਣ ਲਈ ਉਹਨਾਂ ਨੂੰ ਬਾਹਰ ਕੱਢ ਦਿੱਤਾ।
ਹੂੰ।
ਹੁਣ ਉਹ ਹੜਤਾਲ ਕਰਨ, ਰੌਲਾ ਪਾਉਣ, ਸਰਕਾਰ ਦੇ ਕੋਲ ਸ਼ਿਕਾਇਤਾਂ ਜਾਂਦੀਆਂ, ਵਿਭਾਗ ਕੋਲ ਸ਼ਿਕਾਇਤਾਂ ਜਾਂਦੀਆਂ, ਜ਼ਿਲ੍ਹਾ ਸਿੱਖਿਆ ਅਫਸਰ ਜਾਂਦੀਆਂ, ਉਹ ਸਾਰੇ ਮਾਮਾ ਚੁੱਪ ਕਰਕੇ ਬੈਠੇ ਆ।
ਹੂੰ। ਹੂੰ।
ਕਿਉਂਕਿ ਯੂਨੀਅਨਾਂ ਜਿਹੜੀਆਂ ਹੈਗੀਆਂ, ਕਾਡਰ ਯੂਨੀਅਨਾਂ
ਹਾਂਜੀ।
ਅੱਗੇ ਹੁੰਦੀਆਂ, ਯੂਨੀਅਨਾਂ ਹੁੰਦੀਆਂ ਸੀ, ਅਧਿਆਪਕ ਟੀਚਰ ਟੀਚਰ ਯੂਨੀਅਨ ਹੁੰਦੀ ਸੀ, ਗਵਰਨਮੈਂਟ ਟੀਚਰ ਯੂਨੀਅਨ ਸੀ, ਅਧਿਆਪਕ ਦਲ ਸੀ, ਡੈਮੋ ਟੀਚਰ ਸੀਗੀ, ਜਿਹੜੀ ਸਾਂਝੀ ਹੁੰਦੀ ਸੀ।
ਹੂੰ ਹੂੰ ਹੂੰ।
ਹੁਣ ਕੈਟਾਗਰੀ ਵੱਖਰੀਆਂ ਸਰਕਾਰਾਂ ਨੇ ਇੱਦਾਂ ਲੜਾਈ ਕਰਤੀ ਆ ਵੀ ਇਹ ਕੰਪਿਊਟਰ ਯੂਨੀਅਨ ਆ, ਇਹ ਅੰਗਰੇਜ਼ੀ ਵਾਲਿਆਂ ਦੀ ਯੂਨੀਅਨ ਹੈਗੀ ਆ, ਇਹ ਪੰਜਾਬੀ ਵਾਲਿਆਂ ਦੀ ਯੂਨੀਅਨ ਹੈਗੀ ਆ, ਇਹ ਫਿਜ਼ੀਕਲ ਐਜੂਕੇਸ਼ਨ ਪੀਟੀ ਦੀ ਯੂਨੀਅਨ ਵੱਖਰੀ ਹੋ ਗਈ।
ਹਾਂਜੀ। ਹੂੰ। ਹੂੰ।
ਤੇ ਕਾਰਡ ਵੀ ਇੰਨੇ, ਰਜਿਸਟਰ ਵੀ ਇੰਨੇ ਲਾਉਂਗੇ ਤੁਸੀਂ। ਜਿਹੜੀ ਸਨੋਟਿਕ ਦੇ ਮੁਤਾਬਕ ਭਾਵੇਂ ਉਹ ਵੋਕੇਸ਼ਨਲ ਹੀ ਹੈਗਾ, ਜੇ ਉਹਨੂੰ ਲੈਕਚਰ ਹੈਗਾ ਤੇ ਉਹ ਜਿੱਥੇ ਸਨੋਟਿਕ ਉੱਥੇ ਉਹਦਾ ਰਜਿਸਟਰ 'ਚ ਲਿਖੋ ਨਾ ਉਹਦਾ।
ਹੂੰ। ਹੂੰ।
ਤੇ ਉਹਦੇ ਪਿੱਛੇ ਮਤਲਬ ਇੱਕ ਜਿਹੜੇ ਨਹੀਂ ਲਿਖਦੇ ਨਾ, ਉਹਨਾਂ ਉਹਨਾਂ ਦੇ ਵਿੱਚ ਹੀਣ ਭਾਵਨਾਵਾਂ, ਸਪਿਰਿਟ ਹੀ ਨਹੀਂ ਗੀ, ਉਹ ਹੀਣ ਭਾਵਨਾ ਦਾ ਸ਼ਿਕਾਰ ਆ।
ਹੂੰ। ਹਾਂਜੀ। ਹੂੰ।
ਤੇ ਸੋ ਅਸੀਂ ਇਹ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਤੁਸੀਂ ਇੱਕ ਆਪਣੇ ਰਜਿਸਟਰ ਦੇ ਵਿੱਚ ਇੱਦਾਂ ਦੀ ਮਤਲਬ ਦਵੈਸ਼ ਨਾ ਪਾਓ, ਇੱਦਾਂ ਦਾ ਦਵੰਦ ਨਾ ਖੜਾ ਕਰੋ ਜਿਹਦੇ ਵਿੱਚ ਤੁਹਾਡੀ ਇਸ ਮੂਰਖਤਾ ਦੀ ਜਿਹੜੀ ਬਦਬੂ ਆ ਉਹ ਵਿਦਿਆਰਥੀਆਂ ਤੱਕ ਪਹੁੰਚੇ,
ਹੂੰ ਹੂੰ। ਹੂੰ, ਸਹੀ ਹੈ ਜੀ।
ਹਨਾ। ਕਿਉਂਕਿ ਤੁਹਾਡੇ ਹੀ ਇਸ ਪਰਛਾਵੇਂ ਨਾਲ, ਤੁਹਾਡੀ ਇਸ ਖੁਸ਼ਬੂ ਨਾਲ ਹੀ ਜਿਹੜੇ ਤੁਹਾਡੇ ਕੋਲ ਪੜ੍ਹਨ ਆਉਂਦੇ ਆ, ਸਿੱਖਣ ਆਉਂਦੇ ਆ, ਉਹਨਾਂ ਦੀ ਪਰਸਨੈਲਿਟੀ ਡਿਵੈਲਪ ਹੋਣੀ ਹੈ, ਹਨਾ।
ਹੂੰ। ਬਿਲਕੁਲ ਸਹੀ ਗੱਲ ਹੈ। ਹਾਂਜੀ।
ਇਹ ਆ ਗੱਲ।
ਹੂੰ, ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਇਕਹੱਤਰ ਅਧਿਆਪਕਾਂ ਨੂੰ ਕਰਮਯੋਗੀ ਅਵਾਰਡ ਦੇ ਨਾਲ ਸਨਮਾਨਿਤ ਕਰਨਾ ਇੱਕ ਚੰਗਾ ਸੰਕੇਤ ਹੈ, ਜੋ ਕਿ ਹੜ੍ਹਾਂ ਵਾਲੇ ਮੁਸੀਬਤੀ ਸਮੇਂ ਦੇ ਵਿੱਚ ਵੀ ਅਧਿਆਪਕਾਂ ਦੀ ਸਮਰਪਿਤ ਭਾਵਨਾ ਨੂੰ ਮਾਣ ਦਿੰਦਾ ਹੈ ਅਤੇ ਸਿੱਖਿਆ ਵਿਭਾਗ ਨੂੰ ਪ੍ਰੇਰਿਤ ਕਰਨ ਵਾਲਾ ਇੱਕ ਅਹਿਮ ਕਦਮ ਵੀ ਹੈ। ਪਰ ਵੋਕੇਸ਼ਨਲ ਅਧਿਆਪਕਾਂ ਨੂੰ ਵੱਖਰੇ ਹਾਜ਼ਰੀ ਰਜਿਸਟਰ ਦੇ ਰਾਹੀਂ ਨਜ਼ਰਅੰਦਾਜ਼ ਕਰਨ ਵਰਗੀਆਂ ਗਲਤ ਧਾਰਨਾਵਾਂ ਨੇ ਵਿਭਾਗ ਦੇ ਵਿੱਚ ਅਸੰਤੋਸ਼ ਪੈਦਾ ਕੀਤਾ ਹੈ, ਜੋ ਸੀਨੀਅਰਟੀ ਅਤੇ ਏਕਤਾ ਨੂੰ ਭੰਗ ਕਰਦੀਆਂ ਨੇ। ਸੋ ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਰਕਾਰ ਨੂੰ ਇਹਨਾਂ ਅਵਾਰਡੀਆਂ ਨੂੰ ਭਵਿੱਖ ਦੇ ਵਿੱਚ ਵੀ ਸਮਰਪਿਤ ਭਾਵ ਦੇ ਨਾਲ ਸਨਮਾਨ ਦੇਣ ਤੋਂ ਇਲਾਵਾ ਵਿਭਾਗੀ ਨੀਤੀਆਂ ਨੂੰ ਇਕਸਾਰ ਕਰਨ ਦੀ ਲੋੜ ਹੈ, ਤਾਂ ਜੋ ਅਧਿਆਪਕ ਨਾ ਸਿਰਫ ਸਨਮਾਨਿਤ ਹੋਣ, ਸਗੋਂ ਉਹਨਾਂ ਦੀ ਯੋਗਤਾ ਨੂੰ ਵੀ ਪੂਰੀ ਤਰ੍ਹਾਂ ਦੇ ਨਾਲ ਮਾਨਤਾ ਮਿਲੇ। ਇਹੀ ਅਸਲ ਸਿੱਖਿਆ ਕ੍ਰਾਂਤੀ ਦਾ ਰਾਹ ਹੈ ਜੋ ਪੰਜਾਬ ਨੂੰ ਵਿਕਸਿਤ ਬਣਾਵੇਗਾ। ਸੋ ਖਹਿੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜ਼ੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।